ਜਦੋਂ ਸਿੱਖਿਆ ਆਪਣੇ ਮੂਲ ਉਦੇਸ਼ ਤੋਂ ਭਟਕ ਕੇ ਸਿਰਫ ਡਿਗਰੀਆਂ ਵੰਡਣ ਵਾਲੀ ਮਸ਼ੀਨ ਬਣ ਜਾਂਦੀ ਹੈ, ਤਾਂ ਫਿਰ ਇਹ ਗਿਆਨ ਦੀ ਥਾਂ ਦੇ ਉੱਤੇ ਅਗਿਆਨਤਾ ਦਾ ਹਨੇਰਾ ਫੈਲਾਉਣ ਲੱਗ ਪੈਂਦੀ ਹੈ।
ਗੱਲ ਇਹ ਨਹੀਂ ਸੀ ਵੀ ਤੁਸੀਂ ਡਿਗਰੀਆਂ ਇਕੱਲੀਆਂ ਪ੍ਰਦਾਨ ਕਰਨੀਆਂ, ਗੱਲ ਇਹ ਸੀ ਵੀ ਡਿਗਰੀਆਂ ਦੇ ਨਾਲ ਕਿਸੇ ਨੂੰ ਬੰਦਾ ਵੀ ਬਣਾਉਣਾ, ਵੀ ਜੇ ਇਹ ਸਕੂਲ 'ਚ ਬੱਚੇ ਪੜ੍ਹਦੇ ਹੈਗੇ ਆ ਤੇ ਉਹਨਾਂ ਦੇ ਜਿਹੜਾ ਸੈਂਟਰ ਬੀ ਸਕੂਲ 'ਚ ਹੋਊਗਾ।
ਜੀ।
ਜਦ ਕਿ ਇਹ ਨਹੀਂ ਹੈਗਾ। ਜਦੋਂ ਤੁਹਾਡੇ ਬੋਰਡ ਤੋਂ ਬਿਨਾਂ ਐਗਜ਼ਾਮ ਹੁੰਦੇ ਤੁਹਾਡੇ ਸਕੂਲ ਲੈਂਦਾ, ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹੜਾ ਸਕੂਲ ਐਗਜ਼ਾਮ ਲੈਂਦਾ ਉਹ 'ਚ ਨਕਲ ਨਹੀਂ ਹੁੰਦੀ।
ਹੂੰ
ਵੀ ਸਾਡੇ ਬੱਚੇ ਜੀ ਫਿਨਲੈਂਡ ਤੋਂ ਟੀਚਰ ਪੜ੍ਹ ਕੇ ਆ ਗਏ ਆ, ਅਸੀਂ ਬੱਚੇ ਜਾਪਾਨ ਭੇਜੇ ਆ, ਜਾਪਾਨ ਜਾਣ ਤੋਂ ਬਾਅਦ ਬੱਚਿਆਂ ਦਾ ਪ੍ਰੋਡਕਟ ਕੀ ਹੈਗਾ?
ਹੂੰ ਬਿਲਕੁਲ, ਉਹ ਤਾਂ ਦਿਖਾਈ ਨਹੀਂ ਦਿੱਤਾ ਕੁਝ ਵੀ।
ਹਨਾ?
ਜੇਕਰ ਸਰਕਾਰ ਸੱਚਮੁੱਚ ਹੀ ਸੁਹਿਰਦ ਹੈ, ਤਾਂ ਫਿਰ ਉਹ ਇਹਨਾਂ ਸਵਾਲਾਂ ਦੇ ਜਵਾਬ ਦੇ ਕੇ ਅਤੇ ਪਾਰਦਰਸ਼ੀ ਨੀਤੀਆਂ ਲਾਗੂ ਕਰਕੇ ਸਾਬਤ ਕਰੇ।
ਜਦੋਂ ਨਾ ਬੰਦਾ ਸਵੇਰੇ ਉੱਠ ਕੇ ਗਿਆ, ਗੁਰਦੁਆਰੇ ਗਿਆ, ਕੋਈ ਮੰਦਿਰ ਗਿਆ ਜਾਂ ਕਿਤੇ ਹੋਰ ਗਿਆ, ਜਦੋਂ ਪੁੱਛਦੇ ਵੀ ਤੂੰ ਜਾਇਆ ਉੱਥੇ ਲਾ ਗਿਆ, ਕਹਿੰਦਾ ਹਾਂ ਮੈਂ ਗਿਆ ਸੀ, ਯਾਤਰਾ ਤੇ ਗਿਆ ਸੀ।
ਹੂੰ ਹੂੰ
ਕਹਿੰਦਾ ਬਦਲਿਆ ਕੀ ਤੇਰੇ 'ਚ? ਜੇ ਉੱਥੇ ਜਾਣ ਤੋਂ ਬਾਅਦ ਤੇ ਬਦਲਾਅ ਹੀ ਨਹੀਂ ਆਇਆ ਤੇ ਫਿਰ ਤੂੰ ਆਇਆ ਗਿਆ ਕੀ ਕਰਨਾ?
ਹੂੰ
ਤੂੰ ਟਾਈਮ ਵੇਸਟ ਵੀ ਕੀਤਾ, ਪੈਸਾ ਵੀ ਖਰਾਬ ਕੀਤਾ, ਤੇ ਤੁਸੀਂ ਲੋਕਾਂ ਨੂੰ ਇਦਾਂ ਨਾ ਕਰੋ।
ਹੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ, ਸਿੱਖਿਆ ਮਨੁੱਖੀ ਜੀਵਨ ਦਾ ਆਧਾਰ ਹੈ, ਜੋ ਨਾ ਸਿਰਫ ਗਿਆਨ ਪ੍ਰਦਾਨ ਕਰਦੀ ਹੈ, ਸਗੋਂ ਵਿਅਕਤੀ ਨੂੰ ਸਮਾਜ ਦੇ ਵਿੱਚ ਜ਼ਿੰਮੇਵਾਰ ਨਾਗਰਿਕ ਵੀ ਬਣਾਉਂਦੀ ਹੈ, ਚਿੰਤਨਸ਼ੀਲਤਾ ਵਿਕਸਿਤ ਕਰਦੀ ਹੈ ਅਤੇ ਸਮਾਜਿਕ ਆਰਥਿਕ ਤਰੱਕੀ ਦਾ ਰਾਹ ਪੱਧਰਾ ਕਰਦੀ ਹੈ। ਪਰ ਜਦੋਂ ਸਿੱਖਿਆ ਆਪਣੇ ਮੂਲ ਉਦੇਸ਼ ਤੋਂ ਭਟਕ ਕੇ ਸਿਰਫ ਡਿਗਰੀਆਂ ਵੰਡਣ ਵਾਲੀ ਮਸ਼ੀਨ ਬਣ ਜਾਂਦੀ ਹੈ, ਤਾਂ ਫਿਰ ਇਹ ਗਿਆਨ ਦੀ ਥਾਂ ਦੇ ਉੱਤੇ ਅਗਿਆਨਤਾ ਦਾ ਹਨੇਰਾ ਫੈਲਾਉਣ ਲੱਗ ਪੈਂਦੀ ਹੈ। ਤਾਂ ਇੱਕ ਪਾਸੇ ਨਿੱਜੀ ਸੰਸਥਾਵਾਂ ਦਾ ਵਿਸਥਾਰ ਅਤੇ ਵਪਾਰੀਕਰਨ ਨੇ ਸਿੱਖਿਆ ਨੂੰ ਮਹਿੰਗੀ ਅਤੇ ਪਹੁੰਚ ਤੋਂ ਬਾਹਰ ਕਰ ਦਿੱਤਾ ਹੈ, ਤੇ ਦੂਸਰੇ ਪਾਸੇ ਸਰਕਾਰੀ ਸਕੂਲਾਂ ਦੇ ਵਿੱਚ ਬੁਨਿਆਦੀ ਸਹੂਲਤਾਂ ਦੀ ਘਾਟ, ਅਧਿਆਪਕਾਂ ਦੀ ਕਮੀ ਤੇ ਨੀਤੀਆਂ ਦੀ ਅਸਫਲਤਾ ਨੇ ਗੁਣਵੱਤਾ ਨੂੰ ਡੁਬੋ ਕੇ ਰੱਖ ਦਿੱਤਾ ਹੈ। ਨਤੀਜੇ ਦੇ ਵਜੋਂ ਕੀ ਹੋ ਰਿਹਾ ਹੈ ਕਿ ਵਿਦਿਆਰਥੀ ਡਿਗਰੀਆਂ ਤਾਂ ਲੈ ਲੈਂਦੇ ਨੇ, ਪਰ ਰੁਜ਼ਗਾਰਯੋਗ ਹੁਨਰ ਅਤੇ ਗਿਆਨ ਨਹੀਂ ਮਿਲਦਾ, ਜਿਸ ਦੇ ਨਾਲ ਬੇਰੁਜ਼ਗਾਰੀ ਵੱਧਦੀ ਹੈ ਅਤੇ ਨੌਜਵਾਨਾਂ ਦੇ ਵਿੱਚ ਨਿਰਾਸ਼ਾ ਫੈਲਦੀ ਹੈ। ਸੋ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਸਨ ਕਿ ਸਕੂਲ ਆਫ ਐਮੀਨੈਂਸ, ਅਧਿਆਪਕਾਂ ਨੂੰ ਵਿਦੇਸ਼ੀ ਟ੍ਰੇਨਿੰਗ, ਸਕਾਲਰਸ਼ਿਪ ਅਤੇ ਹੁਨਰ ਵਿਕਾਸ ਯੋਜਨਾਵਾਂ, ਪਰ ਜ਼ਮੀਨੀ ਪੱਧਰ ਦੇ ਉੱਤੇ ਇਹ ਕਿੰਨੇ ਕੁ ਪ੍ਰਭਾਵੀ ਨੇ? ਅਧਿਆਪਕ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਹੀ ਸ਼ਿਕਾਇਤਾਂ, ਅਧਿਆਪਕਾਂ ਨੂੰ ਬਾਹਰ ਕੱਢਣਾ ਅਤੇ ਗੁਣਵੱਤਾ ਦੇ ਵਿੱਚ ਸੁਧਾਰ ਦੀ ਘਾਟ ਇਹ ਸਵਾਲ ਚੁੱਕਦੀ ਹੈ ਕਿ ਕੀ ਸਰਕਾਰ ਇਸ ਬਿਮਾਰੀ ਦੇ ਇਲਾਜ ਲਈ ਸੱਚਮੁੱਚ ਹੀ ਸੁਹਿਰਦ ਹੈ ਜਾਂ ਫਿਰ ਇਹ ਸਿਰਫ ਪ੍ਰਚਾਰੀ ਸਟੰਟ ਹੈ। ਸੋ ਅੱਜ ਆਪਾਂ ਪੰਜਾਬ ਸਰਕਾਰ ਦੀਆਂ ਨੀਤੀਆਂ ਤੇ ਉਹਨਾਂ ਦੇ ਨਤੀਜਿਆਂ ਨੂੰ ਵਿਸਥਾਰ ਦੇ ਨਾਲ ਵਿਚਾਰਾਂਗੇ ਅਤੇ ਕੁਝ ਸਖਤ ਸਵਾਲ ਚੁੱਕਾਂਗੇ। ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੋਸ਼ਨ ਖੇੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਹੁੰਦੇ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਸਿੱਖਿਆ ਖੇਤਰ ਜਦੋਂ ਉਦੇਸ਼ਹੀਣ ਹੋ ਕੇ ਐਜੂਕੇਸ਼ਨ ਤੋਂ ਉਖੜ ਕੇ ਕੁਆਲੀਫਿਕੇਸ਼ਨ ਦੀਆਂ ਡਿਗਰੀਆਂ ਵੰਡਣ ਲੱਗ ਪਿਆ, ਤਾਂ ਫਿਰ ਸਿੱਖਿਆ ਦੇ ਨਾਲ ਮਿਲਣ ਵਾਲਾ ਗਿਆਨ ਹੀ ਅਗਿਆਨਤਾ ਦਾ ਹਨੇਰਾ ਫੈਲਾਉਣ ਲੱਗ ਪਵੇ, ਤਾਂ ਫਿਰ ਤੀਸਰੀ ਅੱਖ ਦਾ ਚਿੱਟਾ ਮੋਤੀਆ ਪ੍ਰਗਟ ਹੋ ਜਾਂਦਾ ਹੈ। ਕਿ ਇਸ ਬਿਮਾਰੀ ਦੇ ਇਲਾਜ ਲਈ ਸਰਕਾਰਾਂ ਸੁਹਿਰਦ ਲੱਗਦੀਆਂ ਨੇ? ਕੀ ਲੱਗਦਾ ਹੈ ਤੁਹਾਨੂੰ?
ਹਾਂ ਬਿਲਕੁਲ, ਤੁਸੀਂ ਜਿਹੜੀ ਪੁਆਇੰਟ ਨੂੰ ਛੇੜਿਆ ਨਾ ਕਰਮ ਜੀ, ਗੱਲ ਹੈਗੀ ਆ ਕਿ ਅਸੀਂ ਸਾਰੀਆਂ ਜਿੰਨੇ ਸਕੂਲ, ਕਾਲਜ, ਯੂਨੀਵਰਸਿਟੀਆਂ ਬਣੀਆਂ ਹੈਗੀਆਂ, ਬੋਰਡ ਬਣੇ ਹੈਗੇ ਆ, ਜਾਂ ਸੀ ਬੀ ਐਸ ਈ ਬੋਰਡ ਆ, ਚਾਹੇ ਪੰਜਾਬ ਸਿੱਖਿਆ ਬੋਰਡ ਆ, ਜਾਂ ਹੋਰ ਅਦਰਸ ਬੋਰਡ ਹੈਗੇ ਆ, ਉਹਨਾਂ ਦਾ ਕੇਵਲ ਤੇ ਕੇਵਲ ਮਕਸਦ ਆ ਗਿਆ ਕਿ ਤੁਸੀਂ ਪ੍ਰੀਖਿਆ ਲੈਣੀ ਇੱਕ ਸੀਮਤ ਸਿਲੇਬਸ ਦੀ।
ਹੂੰ ਹੂੰ ਹੂੰ
ਪ੍ਰੀਖਿਆ ਲੈਣ ਤੋਂ ਬਾਅਦ ਉਹਨਾਂ ਨੂੰ ਤੁਸੀਂ ਬ- ਇੱਕ ਡਿਗਰੀਆਂ ਜਾਂ ਸਰਟੀਫਿਕੇਟ ਦੇਣੇ ਹੈਗੇ ਆ, ਤਾਂ ਕਿ ਉਹ ਆਪਣੀਆਂ ਅਗਲੀਆਂ ਸ਼੍ਰੇਣੀਆਂ ਵਿੱਚ ਜਾ ਸਕਣ ਜਾਂ ਅਗਲੀ ਕਿਸੇ ਜੌਬ ਦੇ ਯੋਗ ਹੋ ਜਾਣ।
ਹੂੰ ਹਾਂਜੀ ਹੂੰ
ਕਿਸੇ ਵੀ ਤੁਸੀਂ ਜੌਬ ਜਾਂਦੇ ਆ ਜਾਂ ਕੋਈ ਕੰਮ ਕਰਦੇ ਆ, ਤੁਹਾਡੇ ਕੋਲ ਇੱਕ ਸਰਟੀਫਿਕੇਟ ਚਾਹੀਦਾ ਹੈਗਾ ਕਿ ਤੁਸੀਂ ਇਹਦੇ ਕਾਬਿਲ ਵੀ ਹੋ।
ਹੂੰ ਬਿਲਕੁਲ।
ਇਸ ਕਰਕੇ ਉਹਨਾਂ ਨੇ ਬਣਾ ਲਈਆਂ ਹੈਗੀਆਂ। ਗੱਲ ਇਹ ਨਹੀਂ ਸੀ ਵੀ ਤੁਸੀਂ ਡਿਗਰੀਆਂ ਇਕੱਲੀਆਂ ਪ੍ਰਦਾਨ ਕਰਨੀਆਂ, ਗੱਲ ਇਹ ਸੀ ਵੀ ਡਿਗਰੀਆਂ ਦੇ ਨਾਲ ਕਿਸੇ ਨੂੰ ਬੰਦਾ ਵੀ ਬਣਾਉਣਾ, ਠੀਕ ਹੈ ਨਾ?
ਹੂੰ ਹੂੰ ਬਿਲਕੁਲ। ਹੂੰ
ਤੁਸੀਂ ਕਿਸੇ ਦੀ ਪਰਸਨੈਲਿਟੀ ਡਿਵੈਲਪ ਕਿਵੇਂ ਕਰਨੀ ਹੈਗੀ ਹੈ।
ਹੂੰ
ਸਾਡੇ ਸਕੂਲਾਂ ਥਾਵਾਂ ਦੇ ਵਿੱਚ ਕੋਈ ਜ਼ਮਾਨਾ ਹੁੰਦਾ ਸੀਗਾ ਕਿ ਬੱਚੇ ਦੀ ਜਿਹੜੀ ਛੁਪੀ ਪ੍ਰਤਿਭਾ ਹੈਗੀ ਆ, ਉਹਨੂੰ ਮੌਕੇ ਦਿੰਦੇ, ਮੰਚ ਮਿਲਦਾ, ਉਹਨੂੰ ਨਿਖਾਰਨ ਲਈ ਜਗ੍ਹਾ ਮਿਲਦੀ ਵੀ ਉਹਨੂੰ ਨਿਖਾਰਿਆ ਜਾਵੇ ਤਾਂ ਕਿ ਉਹ ਆਪਣੀ ਉਸ ਪ੍ਰਤਿਭਾ ਜਿਹੜੀ ਲੁਕੀ ਹੋਈ ਹੈ ਤੇ ਉਹਨੂੰ ਬਾਹਰ ਕੱਢ ਕੇ ਉਹਨੂੰ ਉਸੇ ਦਾ ਹੀ ਨਾਗਰਿਕ ਬਣਾਇਆ ਜਾਵੇ, ਹਨਾ?
ਹੂੰ ਹੂੰ ਹੂੰ
ਇਹ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਬੱਚਾ ਵਿਗਿਆਨ ਜਾ ਸਕਦਾ, ਕੋਈ ਆਰਟਸ ਜਾ ਸਕਦਾ, ਕੋਈ ਬੱਚੇ ਦੀ ਪ੍ਰਤਿਭਾ ਸਪੋਰਟਸ ਵੱਲ ਜਾ ਸਕਦੀ ਆ, ਕਿਸੇ ਬੱਚੇ ਦੀ ਕੋਈ ਕਲਾਕਾਰ ਹੋ ਸਕਦਾ।
ਹੂੰ ਹੂੰ ਜੀ ਹਾਂਜੀ।
ਹੁਣ ਉਹ ਵੱਖ-ਵੱਖ ਜਿਹੜੀਆਂ ਪ੍ਰਤਿਭਾਵਾਂ ਹੈਗੀਆਂ, ਉਹਨਾਂ ਲਈ ਮੰਚ ਮਿਲਦਾ ਸਕੂਲ ਵੱਲੋਂ।
ਹੂੰ ਹੂੰ
ਲੇਕਿਨ ਜਦੋਂ ਸਕੂਲ ਜਾਂ ਕੋਈ ਵੀ ਸਿੱਖਿਆ ਸੰਸਥਾ ਇੱਕ ਸੀਮਤ ਸਿਲੇਬਸ ਤੱਕ ਸੀਮਤ ਹੋ ਜਾਵੇ, ਵੀ ਤੁਸੀਂ ਸੀਮਤ ਸਿਲੇਬਸ ਬਣਾ ਦਿਓ।
ਹੂੰ
ਤੁਸੀਂ ਦੇਖਿਆ ਹੋਣਾ ਕਈ ਨਾ, ਮੈਂ ਪ੍ਰਾਈਵੇਟ ਸਕੂਲਾਂ ਦਾ ਹਾਲ ਦੇਖਿਆ ਸੀਗਾ ਕਿ ਉਹਨਾਂ ਨੇ ਦਸਵੀਂ ਬੋਰਡ ਦੀ ਹੈ, ਅੱਠਵੀਂ ਬੋਰਡ ਦੀ ਹੈ ਜਾਂ ਪਲੱਸ ਟੂ ਬੋਰਡ ਦੀ ਹੈਗੀ ਹੈ।
ਹਾਂਜੀ। ਹੂੰ
ਉਹਨਾਂ ਨੇ ਉਹ ਬੋਰਡ ਦੀ ਕਲਾਸ ਜਿਹੜੀ ਗਿਆਰ੍ਹਵੀਂ ਦਾ ਸਿਲੇਬਸ ਨਹੀਂ ਪੜ੍ਹਾਇਆ,
ਹੂੰ
ਦਸਵੀਂ ਦਾ ਸਿਲੇਬਸ ਪੜ੍ਹਾਉਣ ਲਈ ਉਹਨਾਂ ਨੌਵੀਂ ਦਾ ਨਹੀਂ ਪੜ੍ਹਾਇਆ, ਦੋ ਸਾਲ ਦਸਵੀਂ ਪੜ੍ਹਾਤੀ, ਨੌਵੀਂ ਦਾ ਕੱਟ ਕਰਤਾ, ਗਿਆਰ੍ਹਵੀਂ ਦਾ ਕੱਟ ਕਰਤਾ, ਦੋ ਸਾਲ ਉਹਨੇ ਪਲੱਸ ਟੂ ਪੜ੍ਹਾਤੀ, ਦੋ ਸਾਲ ਉਹਨੇ ਦਸਵੀਂ ਪੜ੍ਹਾਤੀ, ਦੋ ਸਾਲ ਤਿੰਨ ਸਾਲ ਅੱਠਵੀਂ ਪੜ੍ਹਾਤੀ।
ਹੂੰ ਜੀ ਹਾਂਜੀ। ਹੂੰ ਦਸਵੀਂ ਪੜ੍ਹਾਤੀ। ਹੂੰ
ਹੁਣ ਹੋਇਆ ਕਿ ਕਿਉਂ ਕਿ ਉਹਨਾਂ ਨੇ ਕਿਹਾ ਵੀ ਇਹਨਾਂ ਦੇ ਬੱਚਿਆਂ ਦੇ ਮੈਰਿਟ 'ਚ ਹੋਵੇ, ਤੇ ਕਿੰਨਾ ਕੁ ਉਹਨਾਂ ਦਾ ਗੁਆਚ ਗਿਆ।
ਹੂੰ
ਜਦੋਂ ਤੁਸੀਂ ਕੋਈ ਸਿਲੇਬਸ ਦੀ ਕਟੌਤੀ, ਸਿਲੇਬਸ ਦੀ ਕਟੌਤੀ ਕਰ ਦਿੰਦੇ ਆ, ਤੇ ਉਹ ਜਿਹੜੇ ਜਿਹੜੇ ਲੋਕਾਂ ਦੇ ਤਿਆਰ ਕੀਤਾ ਸਿਲੇਬਸ ਹੈਗਾ ਜਾਂ ਜਿਨ੍ਹਾਂ ਦੇ ਬਾਰੇ ਕੀਤਾ ਹੈਗਾ, ਉਹ ਜਿਹੜੀਆਂ ਪਰਸਨੈਲਿਟੀਜ਼ ਹੈਗੀਆਂ ਉਹਨਾਂ ਨੂੰ ਵਿਸਾਰ ਗਏ,
ਹੂੰ ਹੂੰ ਜੀ।
ਠੀਕ ਹੈ ਨਾ?
ਹੂੰ
ਹੁਣ ਅਸੀਂ ਕੋਈ ਕਿਸੇ ਪਰਸਨੈਲਿਟੀ ਬਾਰੇ ਪੜ੍ਹਾਉਂਦੇ ਆ ਜਾਂ ਕਿਸੇ ਦੀ ਬਾਇਓਗ੍ਰਾਫੀ ਪੜ੍ਹਾਉਂਦੇ ਆ ਜਾਂ ਕਿਸੇ ਦੀ ਤੁਸੀਂ ਆਟੋਬਾਇਓਗ੍ਰਾਫੀ ਪੜ੍ਹਾਉਂਦੇ ਹੈਗੇ ਆ, ਹੁਣ ਉਹ ਜੀਵਨੀ ਤੇ ਸਵੈ ਜੀਵਨੀ ਜਦੋਂ ਤੁਸੀਂ ਪੜ੍ਹਾਉਂਦੇ ਆ ਤੇ ਇਹਦਾ ਮਤਲਬ ਕਿ ਤੁਸੀਂ ਵਿਦਿਆਰਥੀਆਂ ਨੂੰ ਸਿਰਫ ਉਹ ਘੋਟਾ ਨਹੀਂ ਲਵਾਉਂਦੇ, ਤੁਸੀਂ ਵਿਦਿਆਰਥੀਆਂ ਦੇ ਚਿਣਕ ਪੈਦਾ ਕਰਦੇ ਆ ਕਿ ਜੇ ਆਹ ਜਿਹੜੀ ਜੀਵਨੀ ਦਾ ਮਾਲਕ ਜਾਂ ਇਹ ਸਵੈ ਜੀਵਨੀ ਦਾ ਮਾਲਕ ਜੇ ਅੱਜ ਕਿਸੇ ਮੰਜ਼ਿਲ ਦੇ ਮੱਥੇ ਤੇ ਆਪਣਾ ਨਾਂ ਲਿਖ ਸਕਿਆ ਤੇ ਉਹਦੀ ਪਿੱਛੇ ਸੰਘਰਸ਼ ਕੀ ਸੀ?
ਹੂੰ ਹੂੰ ਜੀ ਹਾਂਜੀ। ਹੂੰ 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 ਜੀ ਹਾਂਜੀ।
ਵੀ ਤੁਸੀਂ ਸੰਘਰਸ਼ਹੀਣ ਨਹੀਂ ਹੋਣਾ, ਤੁਹਾਡਾ ਸੰਘਰਸ਼ ਕਿਵੇਂ ਚੱਲਦਾ ਰਹਿਣਾ?
ਹੂੰ
ਜਿਹੜੇ ਬੱਚੇ ਜਿਹੜੇ ਬੱਚੇ ਮੋਰਲ ਡਾਊਨ ਕਰ ਜਾਂਦੇ ਆ ਜਾਂ ਡਰੋਪ ਆਊਟ ਕਰ ਜਾਂਦੇ ਡਰਦੇ ਸਕੂਲ ਤੋਂ ਵੀ ਅਸੀਂ ਨਹੀਂ ਕਰ ਸਕਦੇ, ਉਹਨਾਂ ਨੂੰ ਤੁਸੀਂ ਉਹਦੀ ਪ੍ਰਤਿਭਾ ਦੇਖ ਕੇ ਕਿ ਜਿੱਧਰ ਹੈਗਾ ਉੱਧਰ ਲਾਓ।
ਹੂੰ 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 ਬਿਲਕੁਲ।
ਹੁਣ ਉਹ ਸਾਰੀਆਂ ਜਿਹੜੀਆਂ ਸੰਭਾਵਨਾਵਾਂ ਸੀਗੀਆਂ ਪ੍ਰਤਿਭਾ ਨੂੰ, ਉਹ ਸਾਰੀਆਂ ਸੰਭਾਵਨਾ ਦੀ ਐਂਡ ਹੋ ਗਿਆ।
ਹੂੰ ਹੂੰ
ਹੁਣ ਬਹੁਤ ਘੱਟ ਸਕੂਲਾਂ ਦੇ ਵਿੱਚ, ਬਹੁਤ ਘੱਟ ਸੰਸਥਾਵਾਂ 'ਚ, ਖਾਸ ਕਰਕੇ ਇਹ ਨਿੱਜੀ ਸਕੂਲਾਂ 'ਚ ਤਾਂ ਚੱਲਦਾ ਉਹ ਮਾੜਾ ਮੋਟਾ, ਸਰਕਾਰੀ ਸਕੂਲਾਂ ਦੇ ਵਿੱਚ ਹੈ ਨਹੀਂ।
ਜੀ। ਹੂੰ।
ਸਰਕਾਰੀ ਸਕੂਲ ਦੀ ਪ੍ਰਤਿਭਾ ਕਿਹੜੀ ਹੈਗੀ ਹੈ ਕਿ ਜੋ ਸਕੂਲਾਂ 'ਚ ਅਧਿਆਪਕ ਘੱਟ ਹੋਣ ਕਰਕੇ ਉੱਥੇ ਰੌਲਾ ਕਾਫੀ ਪੈਂਦਾ, ਖੱਪ, ਇਨਡਿਸਪਲਿਨ ਬਹੁਤ ਹੈਗਾ।
ਹੂੰ। ਹੂੰ, ਜੀ ਹਾਂਜੀ।
ਉਹ ਇਨਡਿਸਪਲਿਨ ਦੇ ਪੈਦਾ ਹੋਣ ਕਰਕੇ ਹੀ ਵਿਦਿਆਰਥੀਆਂ ਦੀ ਗਿਣਤੀ ਵੀ ਰੱਖਣੀ ਆ, ਉਹਨਾਂ ਨੂੰ ਰੱਖਣਾ ਵੀ ਆ, ਉਹਨਾਂ ਦੇ ਪੱਲੇ ਵੀ ਕੁਝ ਨਹੀਂ ਪੈਣਾ।
ਹੂੰ।
ਤੇ ਉਹ ਜਿਹੜਾ ਸਾਡਾ ਅੱਜ ਦਾ ਚਿਹਰਾ ਕਰੂਪ ਹੋ ਗਿਆ ਸਮਾਜ ਦਾ, ਕੋਈ ਅਪਰਾਧੀ ਜਗ ਪੈਦਾ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ, ਲੱਠਮਾਰ ਪੈਦਾ ਕਰ ਲਏ।
ਹੂੰ। ਹੂੰ। ਹਾਂਜੀ।
ਅਸੀਂ ਉਹ ਪਰਸਨੈਲਿਟੀ ਨਹੀਂ ਸੀ, ਉਹ ਸਕੂਲਾਂ ਦਾ ਉਤਪਾਦਨ ਨਹੀਂ ਗਾ।
ਹੂੰ।
ਚੰਗੇ ਸਕੂਲਾਂ ਦਾ ਉਤਪਾਦਨ, ਚੰਗੇ ਸਕੂਲਾਂ ਦਾ ਨਹੀਂ, ਸਿੱਖਿਆ ਦਾ ਮੇਨ ਉਦੇਸ਼ ਹੀ ਇਹ ਹੁੰਦਾ ਕਿ ਅਸੀਂ ਇਸ ਖੇਤਰ 'ਚ ਲਿਆ ਕੇ ਕਿਸੇ ਵੀ ਬੱਚੇ ਦਾ ਵਿਅਕਤੀ ਇੰਨਾ ਸੋਹਣਾ ਵਿਅਕਤੀਤਵ ਇੰਨਾ ਨਿਖਾਰਨਾ, ਉਹਦੀ ਸ਼ਖਸੀਅਤ ਨੂੰ ਨਿਖਾਰਨਾ, ਉਹਦੀ ਪਰਸਨੈਲਿਟੀ ਨੂੰ ਨਿਖਾਰਨਾ, ਜਿਹੜੇ ਪਰਸਨੈਲਿਟੀ ਦੇ ਟ੍ਰੇਟਸ ਹੈਗੇ ਆ, ਅਸੀਂ ਉਹਨਾਂ ਨੂੰ ਕਿੱਦਾਂ ਤਿਆਰ ਕਰਨਾ ਹੈਗਾ,
ਹੂੰ। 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 ਹੂੰ, ਹੂੰ, ਇੱਕ ਚੰਗਾ ਨਾਗਰਿਕ ਬਣਾਉਣਾ ਨਾ।
ਚੰਗਾ ਨਾਗਰਿਕ ਬਣਾਉਣਾ।
ਜੀ।
ਜੇ ਉਹਦੇ 'ਚ ਮੈਨਰਸ ਹੀ ਹੈ ਨਹੀਂ, ਜੇ ਉਹਨੂੰ ਜੀਣ ਦਾ ਸਲੀਕਾ ਹੀ ਹੈ ਨਹੀਂ, ਤੇ ਉਹਦੀ ਡਿਗਰੀ ਵੀ ਕੀ ਕਰੂ?
ਹੂੰ। ਹੂੰ। ਹੂੰ, ਬਿਲਕੁਲ ਜੀ।
ਠੀਕ ਹੈ ਨਾ?
ਹੂੰ।
ਮਤਲਬ ਹੈਵਿੰਗ ਅ ਡਿਗਰੀਜ਼, ਤੇ ਉਹਦੇ ਵਿੱਚ ਉਹ ਡਿਗਰੀ ਬੋਲਦੀ ਨਹੀਂ ਕਿਤੇ, ਹੈ ਨਾ?
ਹੂੰ। ਹੂੰ।
ਲੇਕਿਨ ਇਹ ਇਸੇ ਕਰਕੇ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਮਤਲਬ ਨਾ ਐਜੂਕੇਸ਼ਨ ਦੇ ਵਿੱਚ ਮੈਂ ਮੈਂ ਨਹੀਂ ਦੇਖਿਆ ਕਿਤੇ ਕਿ ਜਿਹੜੀ ਇਹ ਸਰਕਾਰ ਨੇ ਜਾਂ ਪਿਛਲੀ ਸਰਕਾਰਾਂ ਨੇ, ਇਹ ਅੱਜ ਨਹੀਂ ਫਾਹਾ ਵੱਢਿਆ ਇਹਨਾਂ ਨੇ, ਪਹਿਲਾਂ ਹੀ ਚੱਲਦਾ ਰਿਹਾ।
ਹੂੰ। ਹੂੰ। ਹੂੰ।
ਮਤਲਬ ਇਹਨਾਂ ਨੇ ਚੇਂਜ ਨਹੀਂ ਕੀਤੀ,
ਹੂੰ, ਇਹਨਾਂ ਨੇ ਤਾਂ ਇਨਕਲਾਬ ਦਾ ਦਿੱਤਾ ਸੀਗਾ ਨਾਅਰਾ।
ਨਹੀਂ ਚੇਂਜ ਕੀਤੀ, ਤੁਸੀਂ ਹੱਥ ਹੀ ਨਹੀਂ ਲਾਇਆ।
ਹੂੰ। ਹੂੰ।
ਤੁਸੀਂ ਦੇਖੋਗੇ ਪਿਛਲੀ ਸਰਕਾਰ ਵੇਲੇ ਨਾ ਇਹਨਾਂ ਨੇ ਨਾ ਪ੍ਰੀਖਿਆ ਜਿਹੜੇ ਬੋਰਡ ਦੀਆਂ ਸੀ ਪ੍ਰੀਖਿਆਵਾਂ, ਸਾਲਾਨਾ ਪ੍ਰੀਖਿਆਵਾਂ, ਉਹਦੇ ਲਈ ਇਹਨਾਂ ਦੇਖਿਆ ਕਿ ਬੱਚੇ ਨਕਲ ਮਾਰਦੇ ਆ, ਨਕਲ ਰੋਕਣ ਵਾਸਤੇ ਇਹਨਾਂ ਨੇ ਨਾ ਇੰਟਰ ਸਕੂਲ ਚੇਂਜ ਕਰਤੇ ਬੱਚੇ, ਵੀ ਜੇ ਇਹ ਸਕੂਲ 'ਚ ਬੱਚੇ ਪੜ੍ਹਦੇ ਹੈਗੇ ਆ ਤੇ ਉਹਨਾਂ ਦੇ ਜਿਹੜਾ ਸੈਂਟਰ ਬੀ ਸਕੂਲ 'ਚ ਹੋਊਗਾ।
ਹਾਂਜੀ। ਹੂੰ। ਹੂੰ। ਹੂੰ, ਜੀ।
ਜਦ ਕਿ ਇਹ ਨਹੀਂ ਹੈਗਾ।
ਹੂੰ।
ਜਦੋਂ ਤੁਹਾਡੇ ਬੋਰਡ ਤੋਂ ਬਿਨਾਂ ਐਗਜ਼ਾਮ ਹੁੰਦੇ ਤੁਹਾਡੇ ਸਕੂਲ ਲੈਂਦਾ, ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹੜਾ ਸਕੂਲ ਐਗਜ਼ਾਮ ਲੈਂਦਾ ਉਹ 'ਚ ਨਕਲ ਨਹੀਂ ਹੁੰਦੀ।
ਹੂੰ। ਹੂੰ। ਹੂੰ।
ਜਿਹਦੇ ਪੇਪਰ ਸਕੂਲ ਟੀਚਰਾਂ ਨੇ ਆਪ ਦੇਖਣੇ, ਉਹ 'ਚ ਨਕਲ ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ।
ਹੂੰ।
ਉਹ ਪੇਪਰ ਪਾਉਂਦੇ ਆ, ਬੱਚਿਆਂ ਨੂੰ ਪਰਖਦੇ ਆ, ਉਹ ਫੇਲ ਵੀ ਕਰਦੇ ਆ ਤੇ ਉਹਨੂੰ ਸਜ਼ਾ ਵੀ ਦਿੰਦੇ ਆ।
ਹੂੰ।
ਜਿਹੜੇ ਬੋਰਡ ਦੇ ਵਿੱਚ ਪੇਪਰ ਹੁੰਦੇ ਆ ਉਹਦੇ ਵਿੱਚ ਨਕਲ ਹੁੰਦੀ ਹੈ, ਜਦ ਕਿ ਬੋਰਡ ਦੀ ਤਿਆਰੀ ਵੱਧ ਕਰਦੀ, ਨਕਲ ਵੀ ਹੁੰਦੀ।
ਹੂੰ, ਜੀ।
ਨਕਲ ਕਿਉਂ ਹੁੰਦੀ ਆ?
ਹੂੰ।
ਕਿ ਉੱਥੇ ਨਾ ਇਹਨਾਂ ਨੇ ਇੱਕ ਲਾਤਾ ਕਿ ਜਿਹੜੇ ਟੀਚਰ ਆ ਉਹਦਾ ਰਿਜ਼ਲਟ ਵੀ ਉਹਦੀ ਏਸੀ 'ਚ ਲਿਖ ਹੁੰਦਾ ਵੀ ਜਿਹੜਾ ਵਿਸ਼ਾ ਪੜ੍ਹਾਉਂਦਾ ਸੀਗਾ ਵੀ ਉਹ ਉਹਦਾ ਰਿਜ਼ਲਟ ਕੀ ਹੈ।
ਹੂੰ। ਹੂੰ। ਜੀ।
ਹੁਣ ਬੱਚਾ ਇੱਕ ਬੱਚਾ ਪੜ੍ਹਦਾ ਕਿਸੇ ਵਿਸ਼ੇ ਦਾ, ਹੁਣ ਜੇ ਉਹ ਪਾਸ ਹੋ ਗਿਆ ਉਹਨੇ ਕਹਿਣਾ ਮੇਰਾ ਰਿਜ਼ਲਟ ਸੌ ਪਰਸੈਂਟ ਆ, ਤੇ ਜੇ ਉਹ ਫੇਲ ਹੋ ਗਿਆ ਸੌ ਪਰਸੈਂਟ ਮਾਈਨਸ ਹੋ ਜਾਣਾ।
ਹੂੰ। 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 ਸਹੀ ਹੈ।
ਉਹ ਸਟਰੈਂਥ ਆਫ ਸਟੂਡੈਂਟ ਦਾ ਤੁਹਾਡਾ ਰਿਜ਼ਲਟ ਬਣ ਜਾਂਦਾ।
ਹੂੰ।
ਅੱਛਾ, ਉਹਦੀ ਫਿਰ ਜਿਹੜੀ ਏਸੀਆਰ ਜਦੋਂ ਛਪਦਾ ਉਹਦੀ ਤਰੱਕੀ ਲਈ ਜਾਂ ਕਿਤੇ ਹੋਰ ਲਈ ਉਹ ਅੜਚਨ ਬਣ ਜਾਂਦਾ।
ਹੂੰ। ਹੂੰ।
ਉਹਦੀ ਤਰੱਕੀ ਲਈ ਅੜਚਨ ਨਾ ਬਣੇ ਤੇ ਉਹ ਫਿਰ ਕੀ ਕਰਦਾ, ਉਹ ਆਪਣੇ ਵਿਦਿਆਰਥੀਆਂ ਨੂੰ ਜਿਹੜੀ ਚੰਗੀ ਸ਼ਖਸੀਅਤ ਦਾ ਉਭਾਰ ਕਰਨਾ ਸੀ, ਉਹ ਸ਼ਖਸੀਅਤ ਦੇ ਸਾਹਮਣੇ ਹੀ, ਉਭਾਰ ਦੇ ਸਾਹਮਣੇ ਉਹ ਜ਼ਲੀਲ ਹੁੰਦਾ, ਉਹ ਨਕਲ ਕਰਾਉਂਦਾ।
ਹੂੰ। ਹੂੰ। ਜੀ।
ਤੇ ਉਹ ਵਿਦਿਆਰਥੀ ਉਹਨੂੰ ਹਾਕ ਮਾਰਦੇ ਆ ਵੀ ਸਰ ਮੈਡਮ ਸਾਨੂੰ ਆਹ ਵੀ ਕੋਈ ਸਵਾਲ ਕਰਾਓ, ਸਾਨੂੰ ਨਹੀਂ ਆਇਆ।
ਹੂੰ। ਹੂੰ।
ਆਈ ਆਇਆ ਲੈ ਕੇ।
ਉਹ ਕੋਈ ਬੋਰਡ ਦੀ ਤਿਆਰੀ ਹੈ, ਕਿਉਂਕਿ ਉਹਨਾਂ ਨੇ ਆਪਣੀ ਏਸੀਆਰ ਨੂੰ ਬਚਾਉਣਾ ਸੀਗਾ।
ਹੂੰ, ਬਿਲਕੁਲ।
ਹੁਣ ਏਸੀਆਰ ਜੇ ਪਰੇ ਕਰਨ ਦੇ ਵੀ ਏਸੀਆਰ ਨਾਲ ਕੋਈ ਚੱਕਰ ਨਹੀਂਗਾ, ਤੁਸੀਂ ਆਪਣੇ ਰਿਜ਼ਲਟ ਦੇ ਪਹਿਰਾ ਦੇਵੋ ਤੇ ਤੁਸੀਂ ਉਸ ਰਿਜ਼ਲਟ ਦੇ ਪਤਾ ਫਿਰ ਇੱਕ ਜਿਹੜੀ ਇਹ ਜਿਹੜੀ ਕਰੂਪਤਾ ਸੀ ਨਾ ਖਤਮ ਹੋ ਜਾਣੀ ਸੀ, ਹਨਾ।
ਹੂੰ। ਹੂੰ। ਹੂੰ, ਜੀ ਹਾਂਜੀ। ਹੂੰ।
ਉਹ ਕਿਸੇ ਨੇ ਕਿਸੇ ਨੇ ਕਿਹਾ ਬੱਚੇ ਨੂੰ ਆਖਿਆ, ਕਹਿੰਦਾ ਯਾਰ ਤੁਸੀਂ ਦੇਖੋ ਵੀ ਕੋਈ ਲਿਖੂਗਾ ਕਿ ਚੋਰਾਂ ਦੇ ਉੱਤੇ ਕੋਈ ਐਸੇ ਲਿਖ ਸਕਦਾ?
ਹੂੰ ਹੂੰ ਹੂੰ।
ਤੂੰ ਕੋਈ ਚੋਰਾਂ ਦੇ ਕੀ ਲਿਖਣਾ?
ਹੂੰ।
ਇੱਕ ਬੱਚੇ ਨੇ ਲਿਖਤਾ ਵੀ ਇਹ ਚੋਰ ਹੀ ਹੈਗੇ ਆ ਜਿਨ੍ਹਾਂ ਨਾਲ ਸਮਾਜ ਦਾ ਵਿਕਾਸ ਹੁੰਦਾ।
ਹੂੰ, ਅੱਛਾ। ਪਰ ਉਹ ਕਿਵੇਂ?
ਉਹ ਕਹਿੰਦੇ ਚੋਰ ਨਾ ਹੁੰਦੇ ਜਿੰਦਰੇ ਨਹੀਂ ਬਣਨੇ ਸੀ,
ਹੂੰ, ਹਾਂ, ਬਿਲਕੁਲ ਸਹੀ ਗੱਲ ਹੈ, ਹਾਂ।
ਦਰਵਾਜ਼ੇ ਨਹੀਂ ਬਣਨੇ ਸੀ, ਚੋਰ ਚਾਰ ਦੀਵਾਰੀਆਂ ਨਹੀਂ ਬਣਨੀਆਂ ਸੀ।
ਹੂੰ, ਫਿਰ ਨਹੀਂ ਤਾਂ ਏਦਾਂ ਹੀ ਰਹਿਣਾ ਸੀ ਨਾ ਖੁੱਲ੍ਹਾ। ਹੂੰ।
ਇਹ ਜਿਹੜੀ ਇਹਨੇ ਮਿਸਤਰੀ ਲਾਇਆ, ਹੋਰ ਕੰਮ ਲਾਇਆ, ਜਿੰਨੀ ਇਹਨੇ ਫੈਕਟਰੀਆਂ ਲੱਗੀਆਂ ਇਹ ਪੈਦਾ ਕਰਨ ਲਈ, ਇਹ ਚੋਰਾਂ ਨੇ ਦਿੱਤੀ ਹੈ।
ਚੋਰਾਂ ਨੇ ਦਿੱਤੀ ਆ।
ਜੇ ਚੋਰ ਨਾ ਹੁੰਦੇ ਤਾਂ ਤੁਹਾਨੂੰ ਪੁਲਿਸ ਦੀ ਲੋੜ ਹੀ ਨਹੀਂ ਸੀ, ਜੱਜਾਂ ਦੀ ਲੋੜ ਨਹੀਂ ਸੀ, ਵਕੀਲਾਂ ਦੀ ਲੋੜ ਨਹੀਂ ਸੀ, ਹਨਾ।
ਹੂੰ। ਸਹੀ ਗੱਲ ਹੈ। ਹੂੰ।
ਉਹ ਚੋਰ ਭਾਵੇਂ ਤੁਹਾਡੇ ਏਰੀਆ ਦੇ, ਭਾਵੇਂ ਉਹ ਤੁਹਾਡੇ ਮਤਲਬ ਸਿਆਸੀ ਦੇ ਹੋ ਗਏ ਆ, ਵੀ ਚੋਰਾਂ ਦੀ ਕਿੱਡੀ ਵੱਡੀ ਪ੍ਰੋਡਕਸ਼ਨ ਸੀਗੀ, ਨਜ਼ਰੀਏ ਦੀ ਹੈ ਨਾ, ਵੀ ਚੋਰਾਂ ਨੇ ਤੁਹਾਨੂੰ ਕਿੰਨਾ ਕੁਝ ਦੇ ਦਿੱਤਾ,
ਹੂੰ। ਹੂੰ, ਗੱਲ ਤਾਂ ਨਜ਼ਰੀਏ ਦੀ ਹੈ ਖਹਿੜਾ ਸਾਹਿਬ। <laughs> ਹੂੰ, ਦੇਖ ਲਓ ਕਿੰਨੀ ਪ੍ਰੋਡਕਸ਼ਨ ਕੀਤੀ ਨਾ।
ਕਿੰਨੀ ਪ੍ਰੋਡਕਸ਼ਨ ਤੁਹਾਡਾ ਆਲਾ ਦੁਆਲਾ ਚੋਰਾਂ ਨੇ ਬਣਾਤਾ, ਹਨਾ।
<laughs> ਹੂੰ, ਸਹੀ ਗੱਲ ਹੈ।
ਵੀ ਅਸੀਂ ਆਹ ਕਰਨਾ ਤੇ ਆਹ ਕਰਨਾ, ਜਿੰਦਰੇ ਬਣਾ ਲਓ, ਟਰੱਕ ਬਣਾ ਲਓ, ਸੰਦੂਕ ਬਣਾ ਲਓ, ਇਹ ਬਣਾ ਲਓ, ਤੇ ਇਸੇ ਤਰ੍ਹਾਂ ਹੀ ਮਤਲਬ ਤੁਸੀਂ ਹੋਰ ਕੰਮਾਂ ਦੇ ਵਿੱਚ ਹੀ ਹਾਂਜੀ।
ਹੂੰ। ਹੂੰ।
ਉਹ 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 ਟੀਚਰ ਨੂੰ ਫਿਰ ਸੌ ਚੋਂ ਸੌ ਨੰਬਰ ਦੇਣਾ ਪਿਆ ਉਹਨੂੰ, ਕਿਉਂਕਿ ਉਹਦਾ ਬੌਧਿਕ ਵਿਕਾਸ ਹੋ ਗਿਆ ਸੀ, ਠੀਕ ਹੈ ਨਾ।
ਹੂੰ। ਹੂੰ, ਸਹੀ ਗੱਲ ਹੈ। ਜੀ।
ਉਹ ਉਹ ਉਸ ਚੱਕਰ ਨਹੀਂ ਸੀ, ਉਹ ਬੰਦਾ ਬਣ ਗਿਆ ਸੀ ਵੀ ਵਾਟ ਆ ਕੀ ਹੋ ਰਿਹਾ, ਇਹ ਫਨ ਕਿਉਂ ਹੋ ਰਿਹਾ ਸਾਡੇ ਨਾਲ।
ਹੂੰ। ਹੂੰ। ਹੂੰ।
ਸਮਾਜ ਦੀ ਉਤਪਤੀ, ਸਮਾਜ ਦਾ ਜਿਹੜਾ ਜਿਹੜਾ ਮਤਲਬ ਹੈਗਾ ਚੇਤਨਤਾ ਪੈਦਾ ਹੋਣੀ ਆ, ਉਹਦੇ ਗਵਾਚ ਗਈ।
ਹੂੰ। ਹੂੰ, ਜੀ ਹਾਂਜੀ।
ਅਸੀਂ ਉਹ ਚੋਰੀ ਨਹੀਂ ਰੋਕੀ, ਅਸੀਂ ਚੋਰ ਨਾ ਬਣ ਸਕੇ ਕੋਈ, ਉਧਰ ਨਹੀਂ ਧਿਆਨ ਗਿਆ, ਲੇਕਿਨ ਅਸੀਂ ਉਹ ਚੋਰੀਆਂ ਦੇ ਪ੍ਰਬੰਧ ਕਰ ਲਿਆ, ਪੁਲਿਸ ਪ੍ਰਬੰਧ ਕਰ ਲਿਆ, ਜੇਲ੍ਹਾਂ ਦਾ ਪ੍ਰਬੰਧ ਕਰ ਲਿਆ, ਜੇਲ੍ਹਾਂ ਦੇ ਕਿੱਡੀ ਵੱਡੀਆਂ ਜੇਲ੍ਹਾਂ ਦੇ ਉੱਪਰ ਕਿੰਨਾ ਵੱਡਾ ਸਾਮ ਦਮ ਲਾਤਾ, ਤਾਮ ਜਾਮ, ਕਿੰਨਾ ਕਿੰਨਾ ਪੁਲਿਸ ਲਾਤੀ,
ਹੂੰ। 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 ਹੂੰ, ਬਿਲਕੁਲ। ਮੈਂ ਕਿਹਾ ਦੇਖ ਲਓ ਸੀਸੀਟੀਵੀ ਵੀ ਲਾਤੇ।
ਸੀਸੀਟੀਵੀ ਲਾ, ਉਹ ਬਣਦੇ ਇਹਨਾਂ ਲਈ ਆ ਵੀ ਚੋਰਾਂ ਨੂੰ ਕਿਤੇ ਚੋਰੀ ਨਾ ਕਰ ਲੈਣ।
ਹੂੰ, ਹੈ ਨਾ, ਚੋਰ ਤਾਂ ਫੇਰ ਵੀ ਚੋਰੀ ਕਰੀ ਜਾਂਦਾ।
<laughs> ਹੁਣ ਇਹ ਦੇਖੋ ਤੁਸੀਂ, ਗੱਲ ਹੈਗੀ ਸੀ ਜੇਕਰ ਤੁਹਾਡੀ ਐਜੂਕੇਸ਼ਨ ਐਜੂਕੇਸ਼ਨ ਦੀ ਐਜੂਕੇਸ਼ਨ ਹੁੰਦੀ, ਉਹ ਕੁਆਲੀਫਿਕੇਸ਼ਨ ਨਾ ਬਣਦੀ, ਡਿਗਰੀ ਵਾਲੀ ਨਾ ਬਣਦੀ, ਉਹ ਇੱਕ ਨਾ ਕਮਾਲ ਕਰਨ ਦੀ, ਤੇ ਫਿਰ ਉਹ ਜਿਹੜੀ ਸੀ ਗੱਲ, ਫਿਰ ਤੁਹਾਨੂੰ ਆਹ ਨਹੀਂ ਕੰਮ ਬਣਨਾ ਸੀਗਾ, ਹਨਾ।
<laughs> ਹੂੰ। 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 ਬਿਲਕੁਲ ਸਹੀ ਗੱਲ। ਹੂੰ। ਹੂੰ। ਹੂੰ।
ਫਿਰ ਇੱਕ ਸਮਾਜ ਸੋਹਣਾ ਜਿਹਾ ਬਣਨਾ ਸੀ, ਚੰਗੇ ਲੋਕ ਬਣਨੇ ਸੀ ਨਾ, ਸਾਡੇ ਕੋਲ ਅਸਲੇ ਨਹੀਂ ਬਣਨੇ, ਬੰਬ ਨਹੀਂ ਬਣਨੇ ਸੀ।
ਹੂੰ। ਹੂੰ।
ਇਹ ਵੀ ਚੋਰਾਂ ਦੇ ਕਰਕੇ ਹੀ ਆ।
ਹੂੰ, ਜੀ।
ਜਿੰਨਾ ਅਸੀਂ ਕਰ ਰਹੇ ਹਾਂ, ਜੋ ਉਹਨੇ ਚੋਰੀ ਕਰ ਲਈ ਆ, ਉਹਨੇ ਦੇਸ਼ ਨੇ ਇਹਨੂੰ ਲੁੱਟ ਲਿਆ, ਉਹਨੇ ਇਹਨੂੰ ਲੁੱਟ ਲਿਆ, ਉਹਦੇ ਜਵਾਬ ਲਈ ਅਸੀਂ ਮਤਲਬ ਕਿੰਨਾ ਬਰੂਦ ਤੇ ਬੈਠ ਗਏ, ਹਨਾ ਜੀ।
ਹੂੰ। ਹੂੰ, ਬਿਲਕੁਲ ਜੀ, ਹੂੰ।
ਇਹ ਐਜੂਕੇਸ਼ਨ ਦੀ ਉਤਪਤੀ ਥੋੜ੍ਹਾ ਹੋ ਸਕਦੀ ਹੈ।
ਹੂੰ।
ਐਜੂਕੇਸ਼ਨ ਦੀ ਉਤਪਤੀ ਤੇ ਇੱਕ ਵਿਚਾਰ ਦਾ ਫੈਲਣਾ ਸੀਗਾ, ਜਿਹੜਾ ਦੁਰਵਿਹਾਰ ਨੂੰ ਰੋਕਦਾ, ਜਿਹੜਾ ਇੱਕ ਜ਼ਿੰਦਗੀ ਨੂੰ ਜ਼ਿੰਦਾਬਾਦ ਬਣਾਉਂਦਾ, ਹਨਾ।
ਹੂੰ। ਹੂੰ। ਹੂੰ, ਜੀ ਹਾਂਜੀ, ਹੂੰ।
ਇੱਥੇ ਜ਼ਿੰਦਗੀ ਨੂੰ ਮੁਰਦਾਬਾਦ ਬਣਾਉਣ ਵਾਲੀ ਐਜੂਕੇਸ਼ਨ ਨਹੀਂ ਹੋ ਸਕਦੀ।
ਹੂੰ, ਸਹੀ ਗੱਲ ਆ।
ਹੂੰ
ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਸਕੂਲ ਆਫ ਐਮੀਨੈਂਸ ਦਾ ਜੋ ਵਿਦੇਸ਼ੀ ਟ੍ਰੇਨਿੰਗ ਵਰਗੀਆਂ ਯੋਜਨਾਵਾਂ ਨੂੰ ਪ੍ਰਚਾਰ ਦਾ ਹਥਿਆਰ ਬਣਾ ਕੇ ਸਰਕਾਰ ਆਮ ਸਰਕਾਰੀ ਸਕੂਲਾਂ ਦੇ ਵਿੱਚ ਬੁਨਿਆਦੀ ਸਹੂਲਤਾਂ ਦੇਣ ਤੋਂ ਵੀ ਵਾਂਝੀ ਰਹਿ ਰਹੀ ਹੈ। ਸਿਰਫ ਸ਼ੌਚਾਲਿਆ ਅਤੇ ਖਾਲੀ ਇਮਾਰਤਾਂ ਉਦਘਾਟਨ ਕਰਨ ਦੇ ਵਿੱਚ ਹੀ ਸਮਾਂ ਗਵਾ ਗਈ ਹੈ। ਸੋ ਆਪਣੀਆਂ ਨਾਕਾਮੀਆਂ ਕਿਉਂ ਨਜ਼ਰਅੰਦਾਜ਼ ਕਰ ਰਹੀ ਹੈ?
ਹੂੰ ਅਸਲ ਵਿੱਚ ਕੀ ਕਰੇ ਸਰਕਾਰ?
ਹੂੰ।
ਸਰਕਾਰ ਨੇ ਮਤਲਬ ਨਾ ਸਲੋਗਨ ਦਿੱਤੇ ਸੀ ਵੀ ਅਸੀਂ ਮਤਲਬ ਨਵਾਂ ਇੱਕ ਇਨਕਲਾਬ ਲਿਆ ਰਹੇ ਹੈਗੇ ਹਾਂ, ਕ੍ਰਾਂਤੀ ਲਿਆਵਾਂਗੇ, ਕਿਉਂਕਿ ਸਾਡੇ ਕੋਲ ਦਿੱਲੀ ਮਾਡਲ ਸੀਗਾ।
ਹਾਂਜੀ। ਹੂੰ। ਹੂੰ।
ਦਿੱਲੀ ਮਾਡਲ ਗਵਾਚ ਗਿਆ।
ਹੂੰ।
ਦਿੱਲੀ ਮਾਡਲ ਦਿੱਲੀ ਮਾਡਲ ਹੈ ਹੀ ਨਹੀਂ ਸੀ।
ਹੂੰ।
ਜਿਹੜੇ ਇਹਨਾਂ ਨੇ ਐਮੀਨੈਂਸ ਸਕੂਲ ਲਿਆਂਦਾ, ਕੱਲ੍ਹ ਮੈਂ ਵਿਧਾਨ ਸਭਾ 'ਚ ਹੀ ਬੋਲਦੇ ਸੀਗੇ ਵੀ ਉਹ ਸਾਡੇ ਵਿੱਤ ਮੰਤਰੀ ਵੀ ਅਸੀਂ ਆਹ ਸਕੂਲ ਲਿਆਂਦੇ, ਨਵੀਂ ਚੀਜ਼ਾਂ ਦੀ ਆ, ਇਹ ਉਤਪਾਦਨ ਇੱਦਾਂ ਨਵਾਂ ਆ ਰਿਹਾ, ਨਵੀਂ ਦਿੱਖ ਆ ਰਹੀ ਆ, ਸਾਡੇ ਵਿਦਿਆਰਥੀ ਆਹ ਹੈਗੇ।
ਹੂੰ। ਹੂੰ।
ਇਹ ਤਾਂ ਪਹਿਲਾਂ ਵੀ ਸੀ।
ਹੂੰ।
ਜਿਹੜੇ ਵਿਧਾਨ ਸਭਾ 'ਚ ਬੋਲ ਰਹੇ ਆ, ਉਹ ਸਰਕਾਰੀ ਸਕੂਲਾਂ ਦੇ ਪਹਿਲਾਂ ਜਿਹੜੇ ਉਤਪਾਦਨ ਆਉਣ ਤੋਂ ਪਹਿਲਾਂ ਦੇ ਬਣੇ ਆ।
ਹੂੰ, ਜੀ, ਹੂੰ।
ਜਿਹੜੇ ਉੱਥੇ ਚੀਮਾ ਸਾਹਿਬ ਬੋਲ ਰਹੇ ਆ, ਉਹ ਕਿਸੇ ਸਰਕਾਰੀ ਸਕੂਲ ਦਾ ਉਤਪਾਦਨ ਹੀ ਆ, ਹਨਾ?
ਹੂੰ, ਜੀ।
ਉਹ ਹੁਣ ਥੋੜ੍ਹਾ ਸ਼ੁਰੂ ਹੋਏ ਆ।
ਹੂੰ, ਕਿੰਨੇ ਟਾਈਮ ਤੋਂ ਪਹਿਲਾਂ ਦੀ ਮਿਹਨਤ ਆ।
ਤੁਸੀਂ ਆਪਣੇ ਉਹ ਜਿਹੜੀ ਪੀੜ੍ਹੀ ਹੈ ਪਿਛਲੀਆਂ, ਉਹਨਾਂ ਨੂੰ ਦਫਰ ਕੇ ਤੁਸੀਂ ਕਹਿੰਦੇ ਇਹ ਜਨਮ ਹੀ ਪੰਜਾਬ ਨੇ ਸਾਡੇ ਆਉਣ ਤੋਂ ਬਾਅਦ ਲਿਆ, ਜਿਵੇਂ ਮੋਦੀ ਸਾਹਿਬ ਕਹਿੰਦੇ ਚੌਦਾਂ ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਠੀਕ ਆ ਨਾ?
ਹੂੰ। ਹੂੰ, ਜੀ, ਹੂੰ।
ਜਿਹੜੀਆਂ ਮਤਲਬ ਨਹਿਰੂ ਦੀਆਂ ਪ੍ਰੋਡਕਟ ਕੀਤੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹਨੂੰ ਅੱਗੇ ਵਿਕਾਸ ਲੈ ਕੇ ਉਹਨੇ ਪੈਦਾ ਜੋ ਕੀਤਾ, ਉਹਦੀ ਨਹੀਂ ਗੱਲ ਕਰ ਰਹੇ ਵੀ ਸਾਡੀਆਂ ਜੜ੍ਹਾਂ ਬੜੀਆਂ ਮਜ਼ਬੂਤ ਸੀਗੀਆਂ, ਹੈਨਾ?
ਹੂੰ। ਹੂੰ।
ਲੇਕਿਨ ਉਹ ਕਹਿੰਦੇ ਨਹੀਂ ਨਹੀਂ, ਸੇਮ ਗੱਲ ਅਸੀਂ ਆਹ ਕੀਤਾ ਹੈਗਾ।
ਹੂੰ।
ਗੱਲ ਇਹ ਨਹੀਂ ਸੀ, ਗੱਲ ਇਹ ਹੈਗੀ ਆ ਕਿ ਤੁਸੀਂ ਕੋਈ ਵੀ ਪਾਲਿਸੀ ਲੈ ਕੇ ਆਓ, ਪੋਜ਼ੀਟਿਵ ਲੈ ਕੇ ਆਓ, ਲੇਕਿਨ ਉਹਦਾ ਰਿਜ਼ਲਟ ਕੀ ਆ ਰਿਹਾ, ਉਹਦਾ ਰਿਜ਼ਲਟ ਕੀ ਆ, ਉਹਦੇ ਅੰਕੜੇ ਕੀ ਹੈਗੇ?
ਹੂੰ। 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 ਹੂੰ।
ਤੁਹਾਡੇ ਕੋਲ ਅਧਿਆਪਕ ਨਹੀਂ ਦੇ ਹੋਏ, ਤੁਹਾਡੇ ਕੋਲ ਉਹਨਾਂ ਵਿਦਿਆਰਥੀਆਂ ਦੇ ਸੁਪਨੇ ਸਾਕਾਰ ਵਾਸਤੇ ਕੋਈ ਪ੍ਰੋਗਰਾਮ ਨਹੀਂ ਦਿੱਤੇ ਜਾ ਸਕੇ।
ਹੂੰ। ਹੂੰ।
ਸਕੂਲਾਂ ਦੇ ਵਿੱਚ ਤੇ ਹੈ ਹੀ ਨਹੀਂ ਗਾ ਉਹ ਜਿਹੜੇ ਮਤਲਬ ਆਪਾਂ ਕਹਿੰਦੇ ਹੁੰਦੇ ਆ ਬਾਲ ਸਭਾ ਹੁੰਦੀ ਸੀ। ਅੱਜ ਜਦੋਂ ਨਾ ਕਿ ਕਲਾਕਾਰ ਦੇ ਇੰਟਰਵਿਊ ਕਰਦੇ ਆ ਤੇ ਉਹ ਕਹਿੰਦਾ ਮੈਨੂੰ ਬਾਲ ਸਭਾ 'ਚ ਮੌਕਾ ਮਿਲਦਾ ਹੁੰਦਾ ਸੀ ਤੇ ਮੈਂ ਬਾਲ ਸਭਾ ਦੇ ਵਿੱਚ ਹੀ ਮਤਲਬ ਇੰਪਰੂਵ ਕੀਤਾ ਤਾਂ ਅੱਜ ਇਸ ਸਟੇਜ ਤੇ ਬੈਠਾ, ਹਨਾ?
ਜੀ। ਮੌਕਾ ਮਿਲਦਾ ਹੁੰਦਾ ਸੀ ਸ਼ਨੀਚਰ ਦਾ। ਹੂੰ, ਜੀ।
ਬਾਲ ਦਰਬਾਰ ਲੱਗਣੇ।
ਹੂੰ।
ਅੱਛਾ, ਫਿਰ ਤੁਸੀਂ ਜਿੰਨੇ ਵੀ ਸਾਡੇ ਗੁਰਪੁਰਬ ਹੁੰਦੇ ਜਾਂ ਛੁੱਟੀਆਂ ਹੁੰਦੀਆਂ, ਉਹਨਾਂ ਬਾਰੇ ਗੱਲ ਕਰਨੀ। ਫਿਰ ਉਹ ਪਰਸਨੈਲਿਟੀ ਡਿਵੈਲਪ ਕਰਨ ਵਾਸਤੇ ਜਿਹੜਾ ਸਪੋਰਟਸਮੈਨ ਉਹਦੇ ਮੌਕੇ ਦੇਣੇ, ਡਰਾਇੰਗ ਦੇ ਪੀਰੀਅਡ ਲੱਗਣੇ ਤਾਂ ਕਿ ਉਹਦੀ ਆਰਟਿਸਟ ਜਿਹੜਾ ਹੈ ਉਹ ਬਾਹਰ ਹੋਵੇ।
ਹੂੰ। ਹੂੰ। ਹੂੰ।
ਸਾਰਾ ਕੁਝ ਕਲੋਜ਼ ਕਰਤਾ।
ਹੂੰ।
ਸਕੂਲ ਦੀਆਂ ਜਿਹੜੀਆਂ ਲਾਇਬ੍ਰੇਰੀ ਸੀਗੀਆਂ, ਉਹਨਾਂ ਦੇ ਵਿੱਚ ਬਾਲ ਸਾਹਿਤ ਹੁੰਦਾ ਸੀਗਾ, ਉਹ ਜੋ ਅਖਬਾਰ ਹੁੰਦੀ ਸੀ ਉਹਦੇ ਵਿੱਚ ਲੋਕਾਂ ਨੂੰ ਦੱਸਣਾ ਬੱਚਿਆਂ ਨੂੰ ਕਿ ਆਹ ਨਵਾਂ ਫੁੱਲ ਖਿੜਦੇ ਹੈਗੇ ਆ, ਉਹ ਸਾਰਾ ਕਲੋਜ਼ ਕਰਕੇ ਤੁਸੀਂ ਇੱਕ ਉੱਥੇ ਲਿਆਂਦਾ ਖੜੇ ਕਰਤਾ ਵੀ ਸਾਡੇ ਬੱਚੇ ਜੀ ਫਿਨਲੈਂਡ ਤੋਂ ਟੀਚਰ ਪੜ੍ਹ ਕੇ ਆ ਗਏ ਆ, ਅਸੀਂ ਬੱਚੇ ਜਾਪਾਨ ਭੇਜੇ ਆ।
ਜੀ। ਹੂੰ। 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 ਹੂੰ।
ਜਾਪਾਨ ਜਾਣ ਤੋਂ ਬਾਅਦ ਬੱਚਿਆਂ ਦਾ ਪ੍ਰੋਡਕਟ ਕੀ ਹੈਗਾ, ਹਨਾ?
ਹੂੰ, ਬਿਲਕੁਲ, ਉਹ ਤਾਂ ਦਿਖਾਈ ਨਹੀਂ ਦਿੱਤਾ ਕੁਛ ਵੀ।
ਮੈਂ ਦੱਸਾਂ ਕਿ ਸਾਡੇ ਨਾ ਕਪੂਰਥਲੇ ਦੇ ਵਿੱਚ ਦੋ ਟੀਚਰ ਫਿਨਲੈਂਡ ਤੋਂ ਆਏ ਪ੍ਰਾਇਮਰੀ ਦੇ।
ਅੱਛਾ ਜੀ।
ਮੈਂ ਦੋਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਫਿਨਲੈਂਡ ਆਉਣ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਤਜਰਬੇ ਉੱਥੋਂ ਹਾਸਲ ਕੀਤੇ ਆ ਵੀ ਉਹ ਤੁਸੀਂ ਸਾਂਝੇ ਕਰ ਲਏ?
ਹੂੰ। ਹੂੰ, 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 ਹੂੰ।
ਉਹ ਕਹਿੰਦੇ ਅਸੀਂ ਆਪਣੇ ਸਕੂਲ 'ਚ ਕਰ ਲਏ ਆ, ਅਸੀਂ ਆਪਣੇ ਸਕੂਲਾਂ ਦੇ ਵਿੱਚ ਤੇ ਮਤਲਬ ਕੋਸ਼ਿਸ਼ ਕੀਤੀ ਹੈਗੀ ਆ ਕਿ ਅਸੀਂ ਉੱਦਾਂ ਦਾ ਮਾਹੌਲ ਬਣਾਈਏ।
ਅੱਛਾ ਜੀ। ਹੂੰ।
ਤੇ ਉਹ ਜ਼ਿਲ੍ਹਾ ਸਿੱਖਿਆ ਅਫਸਰ ਨੇ ਅਜੇ ਤੱਕ ਕਿਸੇ ਉਹ ਬਾਹਰੋਂ ਅਧਿਆਪਕ ਆਏ ਆ, ਉਹਨਾਂ ਦੀ ਮਿਲਣੀ ਨਹੀਂ ਕਰਾਈ ਦੂਜੇ ਅਧਿਆਪਕਾਂ ਨਾਲ।
ਹੂੰ।
ਤੁਸੀਂ ਜਿਹੜੇ ਬਾਹਰੋਂ ਅਧਿਆਪਕ ਫਿਨਲੈਂਡ ਤੋਂ ਆਏ ਆ, ਤੁਸੀਂ ਉਹਨਾਂ ਦੇ ਜਿਹੜੇ ਸਕੂਲ ਮੁਖੀ ਹੈਗੇ ਜਾਂ ਪ੍ਰਾਇਮਰੀ ਦੇ ਸੈਂਟਰ ਟੀਚਰ ਹੈਗੇ, ਸੈਂਟਰ ਹੈਡ ਟੀਚਰ ਹੁੰਦੇ ਆ, ਹੈਡ ਟੀਚਰ ਹੁੰਦੇ ਆ, ਉਹਨਾਂ ਦਾ ਇੱਕ ਰੋਜ਼ਾ ਸੰਮੇਲਨ ਕਰਾ ਦਿਓ।
ਹੂੰ। ਹੂੰ।
ਹਨਾ, ਵੀ ਆਹ ਸਿੱਖ ਕੇ ਆਏ ਤੇ ਆਹ ਲੋੜਾਂ ਵਾ ਤੇ ਆਹ ਥੋੜਾਂ ਵਾ, ਜਾਂ ਅਸੀਂ ਮੈਨ ਮੇਡ ਕਿਹੜੀਆਂ ਪ੍ਰੋਬਲਮ ਜਿਹੜੀਆਂ ਸਰਕਾਰੀ ਨਹੀਂ ਦਿੰਦੀ, ਵੀ ਤੁਸੀਂ ਨੇਕ ਚੰਦ ਵੀ ਬਣ ਜਾਓ ਕਿਤੇ।
ਜੀ। ਹੂੰ। ਹੂੰ। ਹੂੰ ਜੀ।
ਕਿਤੇ ਜੇ ਨੇਕ ਚੰਦ ਤੁਹਾਡੇ ਕੋਲ ਰੌਕ ਗਾਰਡਨ ਬਣਾ ਸਕਦਾ, ਹਨਾ, ਜਿਹੜੀ ਯੂਜ਼ ਚੀਜ਼ਾਂ ਨੂੰ ਵਰਤ ਕੇ, ਵੀ ਤਾਂ ਤੁਸੀਂ ਕਿਉਂ ਨਹੀਂ, ਤੁਹਾਡੀ ਕ੍ਰੀਏਟੀਵਿਟੀ ਕਿੱਥੇ ਗਈ?
ਹੂੰ। ਹਾਂਜੀ। ਹੂੰ, ਵੀ ਉਹਨਾਂ ਨੂੰ ਇੱਕ ਮੌਕਾ ਤਾਂ ਦਿਓ ਆਪਣਾ ਐਕਸਪੀਰੀਅੰਸ ਸ਼ੇਅਰ ਕਰਨੇ ਦਾ ਨਾ।
ਹਾਂ, ਉਹ ਮੈਨੂੰ ਦੱਸਦੇ, ਕਹਿੰਦੇ ਫਿਨਲੈਂਡ ਦੇ ਵਿੱਚ ਮਤਲਬ ਅਧਿਆਪਕ ਨੂੰ ਬੋਰ ਨਹੀਂ ਹੋਣ ਦਿੰਦੇ, ਅਧਿਆਪਕ ਨੂੰ ਕਲਾਸ ਚੋਂ ਬਾਹਰ ਨਹੀਂ ਜਾਣ ਦਿੰਦੇ।
ਹੂੰ।
ਅਧਿਆਪਕ ਜੋ ਕ੍ਰੀਏਟ ਕਰਦਾ, ਆਪ ਕ੍ਰੀਏਟ ਕਰਦਾ, ਉਹਨੂੰ ਮੋਟੀਵੇਟ ਕਰਦੇ ਆ ਤੇ ਉਹਨੂੰ ਪਿੱਛੇ ਦੇਖਣ ਵਾਲੇ ਹੈਗੇ ਆ, ਅਬਜ਼ਰਵਰ ਲੱਗੇ ਹੋਏ ਆ।
ਹੂੰ। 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 ਹੂੰ।
ਤੇ ਇੱਥੇ ਤਾਂ ਹੈ ਹੀ ਨਹੀਂ ਕੋਈ।
ਹੂੰ।
ਤੁਸੀਂ ਫਿਨਲੈਂਡ ਤੋਂ ਮੱਥਾ ਟੇਕ ਕੇ ਆ ਗਏ, ਜਦੋਂ ਨਾ ਬੰਦਾ ਸਵੇਰੇ ਉੱਠ ਕੇ ਗਿਆ, ਗੁਰਦੁਆਰੇ ਗਿਆ, ਕੋਈ ਮੰਦਿਰ ਗਿਆ ਜਾਂ ਕਿਤੇ ਹੋਰ ਗਿਆ, ਜਦੋਂ ਪੁੱਛਦੇ ਵੀ ਤੂੰ ਜਾਇਆ ਉੱਥੇ ਲਾ ਗਿਆ, ਕਹਿੰਦਾ ਹਾਂ ਮੈਂ ਗਿਆ ਸੀ, ਯਾਤਰਾ ਤੇ ਗਿਆ ਸੀ।
ਹੂੰ। ਹੂੰ।
ਕਹਿੰਦਾ ਬਦਲਿਆ ਕੀ ਤੇਰੇ 'ਚ?
ਹੂੰ।
ਜੇ ਉੱਥੇ ਜਾਣ ਤੋਂ ਬਾਅਦ ਤੇ ਬਦਲਾਅ ਹੀ ਨਹੀਂ ਆਇਆ ਤੇ ਫਿਰ ਤੂੰ ਆਇਆ ਗਿਆ ਕੀ ਕਰਨਾ?
ਹੂੰ।
ਤੂੰ ਟਾਈਮ ਵੇਸਟ ਵੀ ਕੀਤਾ, ਪੈਸਾ ਵੀ ਖਰਾਬ ਕੀਤਾ, ਤੇ ਤੁਸੀਂ ਲੋਕਾਂ ਨੂੰ ਇਦਾਂ ਨਾ ਕਰੋ, ਹੈਨਾ।
ਹੂੰ। ਹੂੰ, ਬਿਲਕੁਲ।
ਹੁਣ ਫਿਨਲੈਂਡ ਤੋਂ ਆ ਕੇ ਜਾਂ ਕੈਨੇਡਾ ਤੋਂ ਆ ਕੇ ਜੇ ਤੁਸੀਂ ਉਹ ਆਏ ਅਧਿਆਪਕਾਂ ਨੂੰ ਵਰਤਿਆ ਹੀ ਨਹੀਂ, ਪਾਲਿਸੀ ਹੈ ਨਹੀਂ ਸਟੇਟ ਦੀ।
ਹੂੰ। ਹੂੰ। ਹੂੰ।
ਮੈਂ ਕਿਹਾ ਯਾਰ ਡੀਓ ਨੂੰ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਕਿਉਂ ਨਹੀਂ ਕਰਦੇ? ਕਹਿੰਦੇ ਸਾਨੂੰ ਲੈਟਰ ਨਹੀਂ ਆਈ ਹਜੇ ਉੱਪਰੋਂ, ਜਦੋਂ ਲੈਟਰ ਆਊਗੀ ਫੇਰ ਹੀ ਅਸੀਂ ਪੜ੍ਹਾਵਾਂਗੇ ਕਿਸੇ ਨੂੰ।
ਹੂੰ, ਅੱਛਾ ਜੀ। ਹੂੰ। ਤੇ ਉਹ ਵੇਟ ਕਰਨੇ ਲੈਟਰ ਦਾ।
ਤੁਸੀਂ ਜਸ਼ਨ ਮਨਾ ਲਿਆ, ਫੋਟੋਆਂ ਲਵਾ ਲਈਆਂ ਕਿ ਮੇਰੇ ਇਹ ਜ਼ਿਲ੍ਹੇ ਦਾ ਟੀਚਰ ਚੁਣਿਆ ਗਿਆ, ਹਨਾ।
ਹੂੰ ਜੀ। ਹੂੰ।
ਤੁਸੀਂ ਉਹਨਾਂ ਫੋਟੋ ਲਵਾ ਕੇ ਅਖਬਾਰਾਂ 'ਚ ਖਬਰਾਂ ਲਵਾਤੀਆਂ, ਉਹ ਵਾਪਸ ਆਏ ਤੋਂ ਕੰਮ ਕਿਉਂ ਨਹੀਂ ਲਿਆ?
ਹੂੰ। ਹੂੰ।
ਇਹ ਨਹੀਂ ਸਰਕਾਰ ਨੇ ਥੋੜ੍ਹਾ ਲੈਟਰ ਕਰਨੀ ਸੀ, ਇਹ ਤੁਹਾਡੀ ਉਸਾਰੂ ਸੋਚ ਸੀਗੀ ਕਿ ਤੁਸੀਂ ਉਹ ਹਾਲਾਤ ਪਤਾ ਕਰਦੇ, ਨਹੀਂ ਹੋ ਰਿਹਾ।
ਹੂੰ। ਹੂੰ।
ਇਸ ਕਰਕੇ ਐਮੀਨੈਂਟ ਤੁਸੀਂ ਗੱਲ ਕੀਤੀ ਆ, ਸਕੂਲਾਂ ਨੂੰ ਬਣਾ ਲਿਆ ਤੁਸੀਂ, ਟੂਰ ਵੀ ਲਵਾ ਤੇ ਤੁਸੀਂ ਅਧਿਆਪਕਾਂ ਨੂੰ ਵੀ ਕਰਾ ਲਿਆ, ਲੇਕਿਨ ਉਹਦਾ ਪ੍ਰੈਕਟੀਕਲ ਸ਼ੇਪ ਕਦੋਂ ਦੇਣੀ ਹੈ, ਹਨਾ?
ਹੂੰ। ਹੂੰ ਜੀ।
ਕਹਿਣੀ ਤੇ ਕਰਨੀ 'ਚ ਫਰਕ।
ਬਹੁਤ ਫਰਕ ਆ।
ਜਿਹੜੀ ਤੁਸੀਂ ਗੱਲ ਕਹੀ ਆ ਉਹਨੇ ਕਰਨਾ ਕਦੋਂ ਨੂੰ ਆ, ਠੀਕ ਹੈ ਨਾ?
ਹੂੰ।
ਇੱਕ ਨਾ ਮੈਨੇਜਮੈਂਟ, ਜਿਹੜੀ ਮੈਨੇਜਮੈਂਟ ਹੁੰਦੀ ਹੈ ਨਾ ਕਰਮ, ਇਹ ਦੋ ਸ਼ਬਦਾਂ ਦੇ ਵਿੱਚ ਆ, ਦੋ ਸ਼ਬਦਾਂ 'ਚ ਹੁੰਦੀ ਹੈ।
ਹੂੰ। ਹਾਂਜੀ। ਹੂੰ ਹੂੰ ਹੂੰ।
ਕਿਤਾਬਾਂ ਤੇ ਬਹੁਤ ਹੋਣਗੀਆਂ ਮੈਨੇਜਮੈਂਟ ਤੇ, ਬੜੀਆਂ ਕਿਤਾਬਾਂ, ਪੁਸਤਕਾਲਿਆ ਭਰੇ ਪਏ, ਕਿਤਾਬ ਘਰ ਭਰੇ ਪਏ ਆ, ਲੇਕਿਨ ਉਹ ਕਹਿੰਦਾ ਪਲਾਨ your work.
ਹੂੰ। ਹੂੰ।
ਮੈਨੇਜਮੈਂਟ ਦਾ ਪਹਿਲਾ ਹੈਗਾ ਪਲਾਨ your work, ਦੂਸਰਾ ਕੀ ਆ?
ਹੂੰ। ਹੂੰ।
Work on plan.
ਹੂੰ।
ਤੁਸੀਂ ਪਲਾਨ ਤੇ ਕਰ ਲਿਆ ਵਰਕ, ਤੇ ਵਰਕ ਕਦੋਂ ਕਰਨਾ ਸ਼ੁਰੂ?
ਜੀ ਜੀ ਜੀ। ਹੂੰ।
ਜਦੋਂ ਵਰਕ ਹੀ ਨਹੀਂ ਕਰੋਗੇ ਤੇ ਤੁਹਾਡੀ ਉਹ ਮੈਨੇਜਮੈਂਟ ਕਿੱਥੇ ਗਈ ਤੇ ਤੁਹਾਡੀ ਪਲੈਨਿੰਗ ਕਿੱਥੇ ਗਈ?
ਹੂੰ, ਸਹੀ ਗੱਲ ਹੈ ਜੀ।
ਇਹ ਆ ਕਾਰਨ।
ਸੋ ਬਿਲਕੁਲ ਜੀ, ਸਿੱਖਿਆ ਖੇਤਰ ਦੇ ਵਿੱਚ ਫੈਲੀ ਇਹ ਬਿਮਾਰੀ ਉਦੇਸ਼ਹੀਨਤਾ, ਵਪਾਰੀਕਰਨ ਅਤੇ ਗੁਣਵੱਤਾ ਦੀ ਘਾਟ ਨੂੰ ਠੀਕ ਕਰਨ ਦੇ ਲਈ ਸਿਰਫ ਵਾਅਦੇ ਨਹੀਂ, ਸਗੋਂ ਜ਼ਮੀਨੀ ਕਾਰਵਾਈਆਂ ਦੀ ਵੀ ਲੋੜ ਹੈ। ਪੰਜਾਬ ਸਰਕਾਰ ਨੂੰ ਹੁਣ ਚਾਹੀਦਾ ਹੈ ਕਿ ਉਹ ਅਧਿਆਪਕਾਂ ਨੂੰ ਮਜ਼ਬੂਤ ਕਰੇ, ਬੁਨਿਆਦੀ ਢਾਂਚੇ ਨੂੰ ਸੁਧਾਰੇ, ਹੁਨਰ ਆਧਾਰਿਤ ਸਿੱਖਿਆ ਤੇ ਜ਼ੋਰ ਦੇਵੇ ਅਤੇ ਨਿੱਜੀ ਵਪਾਰੀਕਰਨ ਦੇ ਉੱਤੇ ਲਗਾਮ ਲਾਵੇ। ਜੇਕਰ ਸਰਕਾਰ ਸੱਚਮੁੱਚ ਹੀ ਸੁਹਿਰਦ ਹੈ ਤਾਂ ਫਿਰ ਉਹ ਇਹਨਾਂ ਸਵਾਲਾਂ ਦੇ ਜਵਾਬ ਦੇ ਕੇ ਅਤੇ ਪਾਰਦਰਸ਼ੀ ਨੀਤੀਆਂ ਲਾਗੂ ਕਰਕੇ ਸਾਬਤ ਕਰੇ, ਨਹੀਂ ਤਾਂ ਫਿਰ ਇਹ ਹਨੇਰਾ ਵੱਧਦਾ ਹੀ ਜਾਵੇਗਾ ਅਤੇ ਪੰਜਾਬ ਦੇ ਨੌਜਵਾਨਾਂ ਦਾ ਭਵਿੱਖ ਜੋ ਹੈ ਉਹ ਖਤਰੇ ਦੇ ਵਿੱਚ ਪੈ ਜਾਵੇਗਾ। ਅਤੇ ਹੁਣ ਸਮਾਂ ਆ ਗਿਆ ਹੈ ਕਿ ਸਿੱਖਿਆ ਨੂੰ ਮੁੜ ਤੋਂ ਗਿਆਨ ਦਾ ਪ੍ਰਕਾਸ਼ ਬਣਾਇਆ ਜਾਵੇ, ਨਾ ਕਿ ਡਿਗਰੀਆਂ ਵੰਡਣ ਵਾਲੀ ਇੱਕ ਫੈਕਟਰੀ।
ਸੋ ਖਹਿੜਾ ਸਾਹਿਬ, ਅੱਗੇ ਇੱਕ ਹੋਰ ਖਬਰ ਤੇ ਆਪਾਂ ਚਰਚਾ ਕਰ ਲੈਂਦੇ ਹਾਂ ਕਿ ਸਕੂਲਾਂ ਜਾਂ ਫਿਰ ਸਿੱਖਿਆ ਸੰਸਥਾਵਾਂ ਦੇ ਵਿੱਚ ਵਿਦਿਆਰਥੀਆਂ ਦੀਆਂ ਛੁਪੀਆਂ ਪ੍ਰਤਿਮਾਨਾਂ ਨੂੰ ਲੱਭਣ ਜਾਂ ਫਿਰ ਨਿਖਾਰਨ ਦੇ ਲਈ ਸਵੇਰ ਦੀ ਸਭਾ, ਬਾਲ ਸਭਾ ਜਾਂ ਫਿਰ ਦਰਬਾਰ ਅੰਤਰ ਹਾਊਸ ਮੁਕਾਬਲੇ ਖਤਮ ਨਹੀਂ ਹੋ ਰਹੇ, ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਮੈਂ ਦੇਖਿਆ ਕਿ ਅਸੀਂ ਜਦੋਂ ਪੜ੍ਹਾਉਂਦੇ ਸੀ, ਪੜ੍ਹਦੇ ਸੀ ਨਾ, ਸਾਡੇ ਸਕੂਲ 'ਚ ਇੱਕ ਇੱਕ ਹਾਊਸਸ ਹੁੰਦੇ ਸੀਗੇ।
ਹਾਂਜੀ।
ਉਹ ਦਰਿਆਵਾਂ ਦੇ ਨਾਂ ਤੇ ਹੋਣੇ ਜਾਂ ਪਰਸਨੈਲਿਟੀ ਦੇ ਨਾਂ ਤੇ ਹੋਣੇ। ਅੱਛਾ, ਉਹ ਇੰਟਰ ਹਾਊਸ ਮੁਕਾਬਲੇ ਹੁੰਦੇ ਸੀਗੇ ਬਾਲ ਸਭਾ ਦੇ ਵਿੱਚ ਜਾਂ ਬਾਲ ਦਰਬਾਰ ਦੇ ਵਿੱਚ।
ਹੂੰ
ਉਹਦੇ ਵਿੱਚ ਹੁੰਦਾ ਸੀਗਾ ਕਿ ਤੁਹਾਡਾ ਕਦੇ ਲਿਖਾਈ ਦਾ ਕੰਪੀਟੀਸ਼ਨ ਹੋ ਗਿਆ, ਕਦੇ ਤੁਹਾਡੇ ਡੈਕਲਾਮੇਸ਼ਨ ਦਾ ਹੋ ਗਿਆ, ਕਦੇ ਤੁਹਾਡਾ ਪੇਂਟਿੰਗ ਦਾ ਹੋ ਗਿਆ।
ਹੂੰ ਹੂੰ ਹੂੰ
ਹੁਣ ਇਹ ਜਿਹੜੇ ਮੁਕਾਬਲੇ ਹੈਗੇ ਆ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਰਵਾਏ ਜਾਂਦੇ ਆ ਨਿਤਨੇਮ ਵਾਂਗ ਲੇਕਿਨ ਪਾਰਟਿਸਪੇਸ਼ਨ ਬੜੀ ਘੱਟ ਆ।
ਹੂੰ ਜੀ, ਹੂੰ
ਪਾਰਟਿਸਪੇਸ਼ਨ ਬਿਲਕੁਲ ਹੀ ਨਾ ਮਾਤਰ ਹੈਗੀ ਆ। ਠੀਕ ਆ। ਹੁਣ ਜਦੋਂ ਪਾਰਟਿਸਪੇਸ਼ਨ ਦੇ ਮਤਲਬ ਹਜੂਮ ਨਹੀਂ ਖੜਾ ਹੁੰਦਾ, ਜੋ ਗੁਣਾਤਮਕ ਪੱਖ ਤਾਂ ਹੀ ਉਭਰੂ ਜੇ ਗੁਣਾਤਮਕ ਪੱਖ ਜ਼ਿਆਦਾ ਹੋਊ ਤੇ, ਹਨਾ।
ਹੂੰ ਜੀ, ਹੂੰ
ਕੁਆਲਿਟੀ ਉਦੋਂ ਹੋਣੀ ਆ ਜੋ ਕੁਆਂਟੀਟੀ ਹੋਊਗੀ। ਜਦੋਂ ਤੁਹਾਡੇ ਕੁਆਂਟੀਟੀ ਹੈ ਨਹੀਂ ਤੇ ਕੁਆਲਿਟੀ ਕਿੱਥੋਂ ਆ ਜਾਊ?
ਹੂੰ ਹੂੰ ਸਹੀ ਹੈ ਜੀ।
ਜੇ ਤੁਹਾਡੇ ਕੋਲ ਦਸ ਕਿਲੋ ਦੁੱਧ ਹੋਊਗਾ ਤੇ ਤੁਸੀਂ ਦੋ ਕਿਲੋ ਘਿਓ ਕੱਢ ਸਕਦੇ ਆ।
ਹੂੰ ਜੀ।
ਤੇ ਜੇ ਤੁਹਾਡੇ ਕੋਲ ਘਿਓ ਲੋੜ ਤੁਹਾਨੂੰ ਦੋ ਕਿਲੋ ਘਿਓ ਦੀ ਆ, ਦਸ ਕਿਲੋ ਦੁੱਧ ਇਕੱਠਾ ਕਰਨਾ ਪਊ।
ਹੂੰ
ਤੇ ਜੇ ਤੁਹਾਨੂੰ ਲੋੜ ਹੈਗੀ ਆ ਦੋ ਕਿਲੋ ਘਿਓ ਦੀ, ਦੁੱਧ ਤੁਹਾਡੇ ਕੋਲ ਨਾ ਡੇਢ ਕਿਲੋ,
ਹੂੰ
ਵੀ ਕਿੱਥੋਂ ਆਊ ਕੁਆਲਿਟੀ, ਹਨਾ? ਮਤਲਬ ਸਾਡੇ ਕੋਲ ਜਿਹੜੀ ਕੁਆਲਿਟੇਟਿਵ ਐਜੂਕੇਸ਼ਨ ਆ, ਉਹਨੂੰ ਅਸੀਂ ਪਰੇ ਕਰ ਲਿਆ।
ਹੂੰ ਹੂੰ
ਔਰ ਪਹਿਲੀ ਗੱਲ ਤਾਂ ਸਕੂਲਾਂ 'ਚ ਮੁਖੀ ਹੈ ਨਹੀਂ, ਜਿਹੜੇ ਮੁਖੀ ਹੈਗੇ ਉਹ ਵੀ ਹੈ ਨਹੀਂ, ਹਨਾ।
ਹੂੰ ਹੂੰ
ਮੁਖੀ ਹੈਗੇ ਆ ਪਰ ਹੈ ਨਹੀਂ।
ਹੂੰ ਹੂੰ
ਕਾਰਨ ਕੀ ਆ ਕਿ ਹਰ ਮੁਖੀ ਕੋਲ ਛੇ ਤੋਂ ਸੱਤ ਸਕੂਲ ਆ, ਉਹਨਾਂ ਦਾ ਹਿਸਾਬ ਕਰੀ ਜਾਂਦਾ ਵਿਚਾਰਾ।
ਹੂੰ
ਉਹ ਆਪਣੇ ਸਕੂਲ ਲਈ ਜਿਹੜੇ ਸੁਪਨੇ ਲੈਣੇ ਸੀ ਉਹਨੇ, ਹਨਾ, ਜਿਹੜੇ ਉਹਦੇ ਸੁਪਨੇ ਸਕੂਲ ਵਸਣਾ ਸੀਗਾ, ਸੰਸਥਾ ਬਣੀ, ਜਾਂ ਸੁਪਨੇ ਲੈਣੇ ਸੀ ਮੇਰੇ ਸਕੂਲ 'ਚ ਪੜ੍ਹਨ ਬੱਚਿਆਂ ਦਾ ਭਵਿੱਖ ਕਿੱਦਾਂ ਹੋਵੇ, ਦਾ ਵਰਤਮਾਨ ਕਿੱਦਾਂ ਹੋਵੇ, ਉਹਦੇ ਬਾਰੇ ਹੈ ਨਹੀਂ।
ਜੀ, ਹੂੰ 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 ਹੂੰ
ਉਹਨਾਂ ਦੇ ਕੋਲ ਕੋਈ ਟਾਈਮ ਟੇਬਲ ਹੀ ਹੈ ਨਹੀਂ।
ਹੂੰ
ਉਹਨਾਂ ਦੇ ਕੋਲ ਉਹ ਹੈ ਹੀ ਨਹੀਂ। ਜਿਹੜਾ ਤੁਸੀਂ ਗੱਲ ਕੀਤੀ ਅੰਤਰ ਹਾਊਸ, ਜਿਹੜੇ ਮੁਕਾਬਲੇ ਹੁੰਦੇ ਸੀ, ਚਾਹੇ ਸਪੋਰਟਸ ਮੁਕਾਬਲੇ ਹੁੰਦੇ ਸੀ, ਸਾਲਾਨਾ ਖੇਡ ਇੱਕ ਦਿਵਸ ਹੋਣਾ ਸਕੂਲ ਦਾ, ਉਹ ਖੇਡ ਦਿਵਸ ਤੇ ਉੱਥੇ ਕੰਪੀਟੀਸ਼ਨ ਹੋਣੇ, ਉਹਦੇ ਵਿੱਚ ਪ੍ਰਤਿਭਾ ਬਾਹਰ ਹੋਣੀ, ਟੈਲੈਂਟ ਫਾਈਂਡਿੰਗ, ਵੀ ਅਸੀਂ ਪ੍ਰਤਿਭਾ ਦੀ ਭਾਲ ਕੀਤੀ ਹੈ।
ਹੂੰ ਜੀ, ਹੂੰ ਜੀ। ਹੂੰ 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 ਹਾਂਜੀ।
ਜਿਹੜੇ ਬੱਚੇ ਉਹ ਚੋਂ ਬਾਹਰ ਆ ਜਾਣੇ, ਜਿਨ੍ਹਾਂ ਨੇ ਉਹ ਵਿਕਟਰੀ ਸੈਰੇਮਨੀ ਦੇ ਆ ਜਾਣਾ, ਉਹਨਾਂ ਨੂੰ ਇੱਕ ਮਟੀਰੀਅਲ ਮਿਲ ਜਾਣਾ ਕਿ ਨੈਕਸਟ ਇਹ ਕੰਪੀਟੀਸ਼ਨਾਂ 'ਚ ਲੈ ਕੇ ਆਵਾਂਗੇ।
ਹੂੰ ਹੂੰ ਜੀ।
ਠੀਕ ਆ। ਇੱਦਾਂ ਹੀ ਮਤਲਬ ਦੂਜੇ ਪਾਸੇ ਹੋਣਾ ਕਿ ਜਿਹੜੇ ਬੱਚੇ ਗਲੇ ਵਾਲੇ ਰਾਗ ਵਾਲੇ ਆ ਜਾਂ ਕਿਤੇ ਕੀਰਤਨ ਵਾਲੇ ਆ ਜਾਂ ਕਿਤੇ ਹੋਰ ਆ, ਉਹਨਾਂ ਨੂੰ ਜੇ ਮੌਕਾ ਮਿਲਣਾ, ਉਹਨਾਂ ਨੂੰ ਮੰਚ ਮਿਲਣਾ, ਉਹ ਫਿਰ ਟੌਪ ਜਾਂਦੇ ਸੀਗੇ।
ਹੂੰ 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 ਜੀ।
ਠੀਕ ਆ। ਉਹ ਤਾਂ ਮੈਂ ਤਾਂ ਇੱਥੋਂ ਤੱਕ ਵੀ ਲੋਕਾਂ ਦੀ ਨਾ ਮੈਂ ਦੇਖਦਾ ਹੁੰਦਾ ਕਈ ਨਕਾਰਾਤਮਕ ਸੋਚ ਕਈ ਟੀਚਰਾਂ ਹੁੰਦੀ ਆ।
ਹੂੰ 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 ਹੂੰ
ਉਹ ਮੇਰੇ ਕੋਲ ਨਾ ਇੱਕ ਵਾਰੀ, ਮੈਂ ਬੜੇ ਚਿਰ ਦੀ ਗੱਲ ਹੈਗੀ ਆ ਕਿ ਇੱਕ ਸਾਰੇ ਮੈਂ ਸਵੇਰ ਦਾ ਪ੍ਰੋਗਰਾਮ ਸੱਜਰੀ ਸਵੇਰ ਹੁੰਦਾ ਸਾਡਾ, ਸਵੇਰ ਦੀ ਸਭਾ।
ਹਾਂਜੀ।
ਸਵੇਰ ਦੀ ਸਭਾ ਹਮੇਸ਼ਾ ਗਿਆਨਵਰਧਕ ਹੁੰਦੀ ਆ।
ਹੂੰ ਜੀ।
ਗਿਆਨਵਰਧਕ ਕਿਉਂ ਹੁੰਦੀ ਆ ਕਿ ਉਹ ਸਭਾ ਦੇ ਵਿੱਚ ਤੁਸੀਂ ਜਿੱਥੇ ਖਬਰਾਂ ਬੋਲਦੇ ਆ, ਮਤਲਬ ਹਾਲਾਤ ਦੀਆਂ ਖਬਰਾਂ ਬੋਲਦੇ ਆ, ਉੱਥੇ ਕੋਈ ਨੂੰ ਅੱਜ ਦਾ ਵਿਚਾਰ ਪੇਸ਼ ਕਰਦੇ ਆ, ਉੱਥੇ ਅੱਜ ਦੇ ਦਿਨ ਕੋਈ ਵਾਪਰੀ ਘਟਨਾ ਦੀ ਗੱਲ ਕਰਦੇ ਹੈਗੇ ਆ, ਜਾਂ ਸਾਡੀ ਅਤੀਤ ਵੱਲ ਵਾਪਰਿਆ ਕੋਈ ਦਿਨ ਦਿਹਾੜਾ ਵੀ ਉਸ ਦਿਨ ਮਨਾਇਆ ਜਾਂਦਾ, ਜਿਹੜਾ ਉਹ ਸਿਲੇਬਸ 'ਚ ਨਹੀਂ ਹੁੰਦਾ।
ਹੂੰ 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 ਹੂੰ।
ਉਹ ਸਿਲੇਬਸ ਤੋਂ ਬਾਹਰ ਦੇਖਣ ਦੀ ਬਾਹਰ ਦੇਖਣ ਦੀ ਆਦਤ ਪਾਉਂਦਾ ਵਿਦਿਆਰਥੀਆਂ ਨੂੰ ਵੀ ਤੁਸੀਂ ਇੱਕ ਸਿਲੇਬਸ ਤੋਂ ਬਾਹਰ ਨਿਕਲ ਕੇ ਵੀ ਦੇਖ ਸਕਦੇ ਹੋ ਜ਼ਿੰਦਗੀ ਨੂੰ।
ਹੂੰ ਹਾਂਜੀ ਹਾਂਜੀ
ਹੁਣ ਜ਼ਿੰਦਗੀ ਨੂੰ ਜੇ ਬਾਹਰ ਦੇਖੋਗੇ ਤੇ ਫਿਰ ਹੀ ਤੁਸੀਂ ਮਤਲਬ ਆਪਣਾ ਉਡਾਨ ਭਰੋਗੇ।
ਹੂੰ ਜੀ ਹਾਂਜੀ, ਨਹੀਂ ਤਾਂ ਉਹ ਤਾਂ ਫਿਰ ਕਿਤਾਬੀ ਕੀੜਾ ਬਣ ਕੇ ਰਹਿ ਜਾਏਗਾ ਬੰਦਾ।
ਹਨਾ? ਤੁਹਾਡੇ- ਹਾਂ। ਰਹਿ ਜਾਊਗਾ। ਤੇ ਉਹ ਜਿਹੜਾ ਸੀਮਤ ਸਿਲੇਬਸ ਹੈਗਾ, ਉਹ ਪਤਾ ਨਹੀਂ ਕਿਹੜੇ ਮੂਰਖ ਨੇ ਬਣਾਏ ਹੈਗੇ ਆ ਤੇ ਜਿਹਨੂੰ ਤੁਸੀਂ ਪਾਸ ਕਰਨਾ, ਉਹ ਤਾਂ ਬਣਾਇਆ ਤਾਂ ਕਲਾਸਾਂ ਚਲਾਉਣ ਲਈ, ਪਰ ਜ਼ਿੰਦਗੀ ਨੂੰ ਜ਼ਿੰਦਾਬਾਦ ਕਰਨ ਵਾਸਤੇ ਨਹੀਂ ਗਾ ਉਹ।
ਹੂੰ। ਹੂੰ ਹੂੰ ਜੀ
ਠੀਕ ਆ। ਫਿਰ ਉਹ ਸਪੋਰਟਸ ਐਕਟੀਵਿਟੀ ਖਤਮ ਹੋ ਗਈ ਆ, ਤੁਹਾਡੀ ਕਲਚਰ ਐਕਟੀਵਿਟੀ ਖਤਮ ਹੋ ਗਈ ਆ, ਫਿਰ ਉਹ ਜਿਹੜੀ ਜਿਹੜੀ ਸਾਇੰਸ ਦੀਆਂ ਐਕਟੀਵਿਟੀਜ਼ ਹੈਗੀਆਂ ਉਹ ਫਾਰਮੈਲਿਟੀ ਰਹਿ ਗਈਆਂ।
ਹੂੰ। ਹੂੰ।
ਭਾਵੇਂ ਤੁਸੀਂ ਮਿਲਦਾ ਹੈਗਾ ਪੰਜਾਬ ਸਿੱਖਿਆ ਬੋਰਡ ਵੱਲੋਂ ਦੀ ਅੱਜ ਜੀ ਅੱਜ ਮੇਲਾ ਕਰਾਇਆ ਜੀ, ਅੱਜ ਐਸਐਸਟੀ ਦਾ ਮੇਲਾ ਸੀ, ਅੱਜ ਮੈਥ ਦਾ ਮੇਲਾ ਸੀ, ਅੱਜ ਮੇਲੇ ਬਣਾਏ ਆ।
ਹੂੰ
ਪਰ ਮੇਲਿਆਂ ਦਾ ਜਿਹੜਾ ਮਤਲਬ ਨਾ ਪ੍ਰੈਕਟੀਕਲ ਹੈਗਾ, ਉਹ ਇੱਕ ਖਾਨਾ ਪੂਰਤੀ ਹੈ।
ਹੂੰ ਹੂੰ ਉਹਦਾ ਮਕਸਦ ਨਹੀਂ ਸਮਝੇ।
ਹਾਂ, ਉਹ ਖਾਨਾ ਪੂਰਤੀ ਆ। ਉਹ ਇੱਕ ਹੁੰਦਾ ਵੀ ਚਲੋ ਅੱਜ ਦਾ ਪੇਜ ਖਤਮ ਕੀਤਾ, ਇੰਨਾ ਨਹੀਂ ਚਾਹੀਦਾ ਸੀ।
ਜੀ ਜੀ ਜੀ
ਲੇਕਿਨ ਉਹਦੇ ਜਿਹੜੇ ਸਮਰਪਣ ਸੀਗਾ ਸਟਾਫ ਦਾ, ਸਮਰਪਣ ਸੀ ਪ੍ਰਿੰਸੀਪਲ ਦਾ, ਸਮਰਪਣ ਸੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ।
ਹੂੰ। ਹੂੰ।
ਜ਼ਿਲ੍ਹਾ ਸਿੱਖਿਆ ਅਧਿਕਾਰੀ ਸਿਰਫ ਅੰਕੜੇ ਇਕੱਠੇ ਕਰ ਰਿਹਾ, ਰਿਪੋਰਟਾਂ ਲੈ ਰਿਹਾ, ਹਾਂ ਵੀ ਤੁਹਾਡੇ ਹੋ ਗਿਆ ਹੋ ਗਿਆ। ਉਹ ਰਿਪੋਰਟ ਭੇਜਦਾ ਵੀ ਅੱਜ ਮੇਰੇ ਨੜਿੰਨਵੇਂ ਪਰਸੈਂਟ ਸਕੂਲਾਂ ਨੇ ਮਨਾਤਾ।
ਹੂੰ ਹੂੰ
ਮਨਾਇਆ ਕਿਹੋ ਜਿਹਾ, ਉਹਦੀ ਰਿਪੋਰਟ ਇੱਕ ਵੀ ਹੈ ਨਹੀਂ, ਜਾਂ ਕਿਤੇ ਜਾ ਕੇ ਦੇਖਿਆ ਹੀ ਨਹੀਂ, ਹਨਾ।
ਹੂੰ
ਫਿਰ ਉਹ ਤੁਸੀਂ ਪ੍ਰਤਿਭਾ ਨੂੰ ਮਾਰ ਬੈਠੇ।
ਹੂੰ ਜੀ
ਫਿਰ ਉਹ ਜਿਹੜੇ ਸਰਕਾਰੀ ਸਕੂਲਾਂ ਵਿੱਚੋਂ ਆਉਣ ਵਾਲੇ ਬੱਚੇ ਆ ਜਿਊਣ ਜੋਗੇ, ਜਿਨ੍ਹਾਂ ਦਾ ਤੁਹਾਡਾ ਕੋਈ ਸੰਬੰਧ ਹੀ ਨਹੀਂ, ਮੈਂ ਨਹੀਂ ਮੰਨਦਾ ਨਾ ਸੰਬੰਧ ਹੋਵੇ, ਜਦੋਂ ਤੁਹਾਡੇ ਆਪਣੇ ਨਹੀਂ ਬੱਚੇ ਪੜ੍ਹਦੇ ਸਰਕਾਰ ਦੇ, ਸਰਕਾਰੀ ਮੁਲਾਜ਼ਮਾਂ ਦੇ, ਸਰਕਾਰੀ ਅਧਿਕਾਰੀਆਂ ਦੇ, ਤੁਹਾਡਾ ਉਹਨਾਂ ਨਾਲ ਨੇੜਤਾ ਹੋਣੀ ਹੀ ਨਹੀਂ।
ਹੂੰ ਜੀ ਜੀ ਹੂੰ ਬਿਲਕੁਲ।
ਤੁਸੀਂ ਕੱਲ ਮੈਂ ਵਿਧਾਨ ਸਭਾ ਸੁਣਦਾ ਸੀਗਾ, ਉਹ ਕਮਾਲ ਕੀਤੀ ਉਹਨਾਂ ਨੇ ਗੱਲਾਂ, ਪਰ ਮੈਂ ਕਿਹਾ ਯਾਰ ਮੈਂ ਜ਼ਮੀਨ ਨੂੰ ਜਾਣਦਾ, ਜੋ ਤੁਸੀਂ ਬੋਲਦੇ ਝੂਠ ਬੋਲਦੇ ਆ, ਇਹ ਨਹੀਂ ਗਾ ਏਦਾਂ।
ਹੂੰ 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 ਉਹਨਾਂ ਦੀ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਆ ਨਾ।
ਛੁੱਟੀਆਂ ਵਾਲੇ ਸਕੂਲ ਆ, ਸਭ ਤੋਂ ਛੁੱਟੀਆਂ ਸਰਕਾਰੀ ਸਕੂਲਾਂ 'ਚ ਹੁੰਦੀਆਂ।
ਹੂੰ ਜੀ ਹਾਂਜੀ
ਕੰਪੈਰੀਟਿਵਲੀ ਇਹ ਸੱਤਰ ਛੁੱਟੀਆਂ ਦਾ ਫਰਕ ਆ ਪ੍ਰਾਈਵੇਟ ਸਕੂਲਾਂ ਦਾ ਤੇ ਸਰਕਾਰੀ ਸਕੂਲਾਂ ਦਾ। ਸੱਤਰ ਛੁੱਟੀਆਂ ਸਾਲ ਦੀਆਂ ਘੱਟ ਵੱਧ ਜਾਂਦੀਆਂ। ਹੁਣ ਸੱਤਰ ਦਿਨ ਉਹਦੇ ਆ, ਅਧਿਆਪਕ ਤੁਹਾਡੇ ਕੋਲ ਹੈ ਨਹੀਂਗੇ, ਅਧਿਆਪਕ ਦੀ ਛੁੱਟੀਆਂ, ਉਹਦੀ ਛੁੱਟੀਆਂ, ਤੁਸੀਂ ਕਿਹੜੇ ਖਾਤੇ 'ਚ ਪਾ ਰਹੇ ਆ?
ਹੂੰ
ਇਹ ਫਿਕਰ ਹੈਗਾ ਕਿ ਅੱਜ ਅਸੀਂ ਨਾ ਤੀਸਰੀ ਅੱਖ ਦਾ ਚਿੱਟਾ ਮੋਤੀ ਜਿਹੜਾ ਆ ਗਿਆ, ਜਿਹੜਾ ਆ ਗਿਆ ਵਾ, ਇਹਨੂੰ ਦੂਰ ਕਰਨਾ, ਦੂਰ ਕਰਨ ਲਈ ਸਾਨੂੰ ਸੰਜੀਦਗੀ, ਸੁਹਿਰਦਤਾ, ਸਮਰਪਣ, ਇਹ ਸਾਰਾ ਕੁਝ ਹੀ ਚਾਹੀਦਾ ਸੀ।
ਹੂੰ ਜੀ ਹੂੰ। ਹੂੰ ਹਾਂਜੀ
ਔਰ ਇਹ ਸੁਹਿਰਦਤਾ, ਸਮਰਪਣ ਸੇਵਾਵਾਂ ਦੇ ਵਿੱਚ ਜਦੋਂ ਇਹ ਹੋਣਾ ਸੀਗਾ ਤੇ ਨਿਰਸੰਦੇਹ ਅਹ, ਸਾਡਾ ਜਿਹੜਾ ਹੈਗਾ ਉਹ ਰਿਜ਼ਲਟ ਪੋਜ਼ਿਟਿਵ ਹੋਣਾ ਸੀਗਾ, ਹਨਾ।
ਹੂੰ ਹੂੰ ਜੀ
ਔਰ ਇਹ ਨਹੀਂ ਗੱਲ ਕਿ ਸਾਡੇ ਸਕੂਲਾਂ ਦੇ ਅਧਿਆਪਕ ਕੰਮ ਨਹੀਂ ਕਰਦੇ ਸਾਰੇ, ਬਹੁਤ ਤਗੜੇ ਕੰਮ ਕਰਦੇ ਆ।
ਹੂੰ। ਹੂੰ।
ਮੈਂ ਕੁਝ ਅਧਿਆਪਕ ਇੱਦਾਂ ਦੇ ਹੈਗੇ ਜਿਨ੍ਹਾਂ ਦੀ ਅਹ, ਜਿਨ੍ਹਾਂ ਦੇ ਸੱਚੀ ਗੱਲ ਆ ਕਿ ਮੇਰੇ ਦਿਲ ਕਰਦਾ ਹੁੰਦਾ ਜੇ ਮਿਲੇ ਤੇ ਮੈਂ ਚਰਨੀਂ ਹੱਥ ਲਾਵਾਂ ਵੀ ਯਾਰ ਤੇਰੇ ਸਰਸਵਤੀ ਮਾਂ ਤੇਰੇ 'ਚ ਕਿੱਦਾਂ ਆ ਗਈ, ਆ ਬਾਕੀਆਂ ਪਾਪੀਆਂ 'ਚ ਕਿਉਂ ਨਹੀਂ ਆ ਰਹੀ, ਆਹ ਜਿਹੜੇ ਸਰਕਰਸ ਹੈਗੇ ਆ।
ਹੂੰ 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 ਜੀ
ਕੁਝ ਅਧਿਆਪਕ ਇਹ ਸੋਚਦੇ ਵੀ ਛੁੱਟੀਆਂ ਕਦੋਂ ਮੁੱਕਣੀਆਂ। ਮੈਨੂੰ ਅੱਜ ਕੱਲ੍ਹ ਪਰਸੋਂ ਫੋਨ ਆਇਆ, ਕਹਿੰਦਾ ਭਾਜੀ ਤੁਹਾਨੂੰ ਲੱਗਦਾ ਕਿ ਛੁੱਟੀਆਂ ਵੱਧ ਜਾਣਗੀਆਂ ਕੀ?
ਹੂੰ
ਮੈਂ ਕਹਤਾ ਕਿ ਧੁੰਦ ਬੜੀ ਪੈਂਦੀ ਹੈ।
ਹੂੰ
ਉਹ ਯਾਰ ਧੁੰਦ ਪੈਂਦੀ ਆ, ਕਿਸਾਨ ਨੇ ਤੇ ਕਦੀ ਨਹੀਂ ਛੁੱਟੀਆਂ ਮੰਗੀਆਂ।
ਹੂੰ ਜੀ
ਕਿਸਾਨ ਧੁੰਦ ਵਿੱਚ ਵੀ, ਕੋਰੇ 'ਚ ਵੀ ਕਣਕ ਸਿੰਜ ਰਿਹਾ, ਉਹਨੂੰ ਪਤਾ।
ਹੂੰ
ਉਹਨੂੰ ਪਤਾ ਕਿ ਮੈਂ ਲੋਕਾਂ ਦੀ ਕਿਸ਼ਤ ਤਾਰਨੀ ਆ, ਉਹਨੂੰ ਪਤਾ ਮੈਂ ਘਰ ਦਾ ਕੰਮ ਚਲਾਉਣਾ।
ਹੂੰ ਜੀ ਹਾਂਜੀ। ਹੂੰ।
ਕਿਸਾਨ ਤੇ ਅੱਧੀ ਰਾਤ ਕੋਰੇ ਵਿੱਚ ਆ ਕੇ ਖੜਾ ਪਾਣੀ ਲਾ ਰਿਹਾ, ਹਨਾ?
ਹੂੰ ਬਿਲਕੁਲ ਜੀ, ਹਾਂਜੀ। ਹੂੰ।
ਸਾਡਾ ਜਿਹੜਾ ਸਿਕਿਉਰਿਟੀ ਸਾਰੀ ਹੈਗੀ ਆ, ਫੌਜ, ਉਹ ਬਾਰਡਰ ਤੇ ਬੈਠੀ ਆ, ਹਨਾ?
ਹੂੰ ਉਹਨਾਂ ਨੇ ਤਾਂ ਕਦੀ ਛੁੱਟੀ ਨਹੀਂ ਮੰਗੀ ਹੈ।
ਉਹਨੇ ਛੁੱਟੀ ਮੰਗੀ ਨਹੀਂ, ਹਨਾ?
ਹੂੰ।
ਉਹ ਤਿਆਰ ਹੋ ਕੇ ਜਾਂਦੇ ਬਹਿੰਦੇ ਆ।
ਜੀ।
ਤੁਸੀਂ ਇੱਕ ਸੁੱਖ ਦੇ ਵਿੱਚ ਬੈਠੇ ਛੁੱਟੀ ਮੰਗੀ ਜਾਂਦੇ ਹੋ,
ਹੂੰ।
ਹਨਾ?
ਬਿਲਕੁਲ ਸਹੀ ਗੱਲ।
ਮਤਲਬ ਜਿੱਦਾਂ ਕਹਿੰਦੇ ਨਾ ਵੀ ਇੱਕ ਵਾਰੀ ਬਾਰਿਸ਼ ਬਹੁਤ ਹੋ ਰਹੀ ਸੀਗੀ ਤੇ ਬਾਰਿਸ਼ ਹੋ ਰਹੀ ਤੇ ਬਾਹਰ ਇੱਕ ਮਤਲਬ ਲੂਣ ਦਾ ਪੱਥਰ ਹੈਗਾ ਡਲਾ ਪਿਆ ਤੇ ਉਹ ਖੁਰ ਰਿਹਾ, ਹਨਾ?
ਅੱਛਾ ਜੀ, ਠੀਕ ਹੈ। ਹੂੰ ਹੂੰ। ਹੂੰ।
ਤੇ ਇੱਕ ਬਰਾਂਡੇ 'ਚ ਖੜਾ ਲੂਣ ਦਾ ਪੋਤਰਾ ਖੜਾ, ਤੇ ਉਹ ਉਹਦਾ ਵੱਸ ਜੀ ਲੈਂਦਾ, ਕਹਿੰਦਾ ਯਾਰ ਬੱਸ ਕਰ ਜਾ ਯਾਰ ਹੁਣ ਤੂੰ ਹੁਣ ਸਾਨੂੰ ਖੋਰ ਹੀ ਦੇਣਾ।
ਹੂੰ। ਹੂੰ। ਹੂੰ।
ਜਿਹੜਾ ਖੁਰ ਰਿਹਾ ਨਾ ਉਹ ਹੱਸ ਪਿਆ।
ਹੂੰ।
ਉਹ ਕਹਿੰਦਾ ਯਾਰ ਤੂੰ ਕਿਉਂ ਹੱਸਿਆ?
ਹੂੰ।
ਕਹਿੰਦਾ ਜਿਹੜੇ ਖੁਰਦੇ ਉਹ ਤਾਂ ਬੋਲਦੇ ਹੀ ਨਹੀਂ, ਤੂੰ ਸੁਰੱਖਿਅਤ ਹੀ ਬੋਲੀ ਜਾਂਦਾ
ਹੂੰ ਬਿਲਕੁਲ। ਹੂੰ ਵੀ ਤੂੰ ਤੇ ਸ਼ੀਸ਼ੇ 'ਚ ਬੰਦ ਪਿਆ।
ਤੇ ਤੇ ਛਿੱਟ ਵੀ ਨਹੀਂ ਪਈ ਤੇ ਤੂੰ ਰੌਲਾ ਪਾ ਦਿੱਤਾ।
ਹੂੰ। ਹੂੰ।
ਮਤਲਬ ਇੱਕੋ ਇੱਕ ਅਧਿਆਪਕ ਵਰਗ ਵਾ, ਇੱਕੋ ਇੱਕ ਅਧਿਆਪਕ ਵਰਗ ਹੈਗਾ ਜਿਨ੍ਹਾਂ ਨੇ ਸਮਾਜ ਦੀ ਸਿਰਜਣਾ ਕਰਨੀ ਹੈ, ਜਿਨ੍ਹਾਂ ਨੇ ਸਮਾਜ ਨੂੰ ਖੂਬਸੂਰਤ ਬਣਾਉਣਾ ਹੈਗਾ, ਜਿਨ੍ਹਾਂ ਦੇ ਕਰਕੇ ਹੀ ਅਸੀਂ ਆ ਦੁਨੀਆ ਭਰ ਦੀਆਂ ਜਿਹੜੀਆਂ ਮਤਲਬ ਇਹ ਚੰਗੀਆਂ ਚੀਜ਼ਾਂ ਦੇਖਣੀਆਂ, ਉਹ ਚੋਰੀਆਂ ਵਾਲੀਆਂ ਨਹੀਂ।
ਹੂੰ। ਹੂੰ। ਜੀ। ਹੂੰ। ਹੂੰ। <laughs>
ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇਹਨੂੰ ਲੋੜ ਆ ਸਮਰਪਣ ਦੀ। ਛੁੱਟੀਆਂ ਨਾ ਭਾਲੋ, ਛੁੱਟੀਆਂ ਨਾ ਭਾਲੋ, ਤੁਸੀਂ ਸਿਰਫ ਕੰਮ ਦੀ ਵੰਡ ਕਰੋ।
ਹੂੰ। ਹੂੰ।
ਕੰਮ ਦੀ ਵੰਡ ਕਰਕੇ ਸਿਰਜਣਾਤਮਕ ਪ੍ਰਕਿਰਿਆ ਜਿਹੜੀ ਹੈਗੀ ਆ ਉਹਨੂੰ ਮੂਹਰੇ ਲੈ ਕੇ ਆਓ, ਤਾਂ ਕਿ ਜਿੱਥੇ ਸਰਕਾਰਾਂ ਦੇ ਜਿਹੜੀ ਨਾ ਅੰਕੜੇ ਹੈਗੇ ਆ ਉਹ ਸਟੇਟ ਪੱਧਰ ਤੇ ਹੈਗੇ ਆ, ਲੇਕਿਨ ਤੁਹਾਡੇ ਜਿਹੜੇ ਆ ਅੰਕੜੇ ਤੁਹਾਡੇ ਸਕੂਲ ਪੱਧਰ ਦੇ ਸੋਹਣੇ ਹੋਣੇ ਚਾਹੀਦੇ ਆ।
ਹੂੰ। ਹੂੰ। ਹੂੰ।
ਤੁਸੀਂ ਹਰ ਸਕੂਲ, ਹਰ ਸਕੂਲ ਦਾ ਮੁਖੀ, ਹਰ ਸਕੂਲ ਦਾ ਅਧਿਆਪਕ ਆਪਣੇ ਹੀ ਸਕੂਲ ਨੂੰ ਇੱਕ ਪਾਇਲਟ ਪ੍ਰੋਜੈਕਟ ਬਣਾ ਕੇ ਕੰਮ ਕਰੇ ਤੇ ਤੁਸੀਂ ਉਹ ਜਿਹੜੇ ਤੀਸਰੇ ਚਿੱਟਾ ਮੋਤੀਆ।
ਹੂੰ ਸਹੀ ਗੱਲ। ਜੀ। ਹੂੰ। ਹੂੰ। ਹੂੰ ਦੂਰ ਹੋ ਜਾਊਗਾ। ਹੂੰ ਸਹੀ ਗੱਲ ਹੈ ਬਿਲਕੁਲ ਜੀ। ਸੋ ਬਿਲਕੁਲ ਜੀ, ਸਕੂਲੀ ਸਿੱਖਿਆ ਸਿਰਫ ਕਿਤਾਬੀ ਗਿਆਨ ਨਹੀਂ ਹੈ, ਸਗੋਂ ਵਿਦਿਆਰਥੀਆਂ ਦੇ ਸਰਵਪੱਖੀ ਵਿਕਾਸ ਦਾ ਇੱਕ ਮਾਧਿਅਮ ਹੁੰਦਾ ਹੈ। ਸਵੇਰ ਦੀ ਸਭਾ, ਬਾਲ ਸਭਾ, ਦਰਬਾਰ ਅਤੇ ਅੰਤਰ ਹਾਊਸ ਮੁਕਾਬਲੇ ਵਰਗੀਆਂ ਗਤੀਵਿਧੀਆਂ ਵਿਦਿਆਰਥੀਆਂ ਦੀਆਂ ਛੁਪੀਆਂ ਪ੍ਰਤਿਭਾਵਾਂ ਨੂੰ ਲੱਭਣ ਅਤੇ ਨਿਖਾਰਨ ਦਾ ਸਭ ਤੋਂ ਵਧੀਆ ਇੱਕ ਤਰੀਕਾ ਹਨ, ਜੋ ਅਨੁਸ਼ਾਸਨ, ਆਤਮ ਵਿਸ਼ਵਾਸ, ਟੀਮ ਵਰਕ ਅਤੇ ਨੈਤਿਕ ਮੁੱਲ ਸਿਖਾਉਂਦੀਆਂ ਨੇ। ਜੇਕਰ ਇਹ ਗਤੀਵਿਧੀਆਂ ਘਟਦੀਆਂ ਜਾਂ ਫਿਰ ਖਤਮ ਹੁੰਦੀਆਂ ਜਾ ਰਹੀਆਂ ਨੇ, ਤਾਂ ਫਿਰ ਇਹ ਸਿੱਖਿਆ ਵਿਭਾਗ ਦੀ ਇੱਕ ਵੱਡੀ ਨਾਕਾਮੀ ਹੈ। ਪੰਜਾਬ ਸਰਕਾਰ ਨੂੰ ਹੁਣ ਚਾਹੀਦਾ ਹੈ ਕਿ ਉਹ ਇਹਨਾਂ ਨੂੰ ਮੁੜ ਤੋਂ ਲਾਜ਼ਮੀ ਬਣਾਵੇ ਅਤੇ ਅਧਿਆਪਕਾਂ ਨੂੰ ਉਤਸ਼ਾਹਿਤ ਕਰੇ ਅਤੇ ਸਾਰੇ ਸਕੂਲਾਂ ਦੇ ਵਿੱਚ ਇਕਸਾਰ ਇਹ ਨੀਤੀ ਜੋ ਹੈ ਉਹ ਲਾਗੂ ਕਰੇ, ਨਹੀਂ ਤਾਂ ਫਿਰ ਨੌਜਵਾਨਾਂ ਦਾ ਵਿਕਾਸ ਜੋ ਹੈ ਉਹ ਅਧੂਰਾ ਰਹਿ ਜਾਵੇਗਾ ਅਤੇ ਸਿੱਖਿਆ ਕ੍ਰਾਂਤੀ ਜੋ ਹੈ ਸਿਰਫ ਇੱਕ ਨਾਅਰੇਬਾਜ਼ੀ ਬਣ ਕੇ ਹੀ ਰਹਿ ਜਾਵੇਗੀ। ਸੋ ਹੁਣ ਸਮਾਂ ਆ ਗਿਆ ਹੈ ਕਿ ਸਿੱਖਿਆ ਨੂੰ ਮੁੜ ਪੂਰਨ ਅਤੇ ਸੰਤੁਲਿਤ ਬਣਾਇਆ ਜਾਵੇ, ਜਿੱਥੇ ਹਰ ਵਿਦਿਆਰਥੀ ਦੀ ਛੁਪੀ ਪ੍ਰਤਿਭਾ ਜੋ ਹੈ ਉਹ ਚਮਕ ਸਕੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜ਼ੀ ਰਹੋ, thank you.
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।